ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਏ ਖਾਸ ਸ਼ਹਿਰ, ਤੁਸੀਂ ਸ਼੍ਰੀ ਤਰਨਤਾਰਨ ਸਾਹਿਬ ਵਿਜ਼ਿਟ ਕਰਨੀ ਹੈ ਦੋਸਤੋ। ਜ਼ਿਲ੍ਹਾ ਵੀ ਸ਼੍ਰੀ ਤਰਨਤਾਰਨ ਸਾਹਿਬ ਆ, ਤਹਿਸੀਲ ਵੀ ਸ਼੍ਰੀ ਤਰਨਤਾਰਨ ਸਾਹਿਬ ਆ। ਗੋਇੰਦਵਾਲ ਬਾਈਪਾਸ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ। BS Gill rotavator ਵਾਲੀ ਗਲੀ ਜਿਹੜੀ ਦੋਸਤੋ ਮੇਨ ਮਸ਼ਹੂਰ ਹੈਗੀ ਆ। ਸੋ ਬਿਲਕੁਲ ਤੁਸੀਂ ਵਿਜ਼ਿਟ ਕਰੋਗੇ ਦੋਸਤੋ ਗੋਇੰਦਵਾਲ ਬਾਈਪਾਸ ਤੇ ਇਸ ਗਲੀ ਦਾ ਜ਼ਿਕਰ ਕਰਕੇ ਤੁਸੀਂ ਵੀਰ ਅਵਤਾਰ ਸਿੰਘ ਹੋਣਾ ਦੇ ਕੋਲ ਇਹਨਾਂ ਦੇ ਘਰ ਪਹੁੰਚ ਸਕਦੇ ਜੇ। ਪਸ਼ੂ ਵਪਾਰ ਦਾ ਕੰਮ ਆ ਵੀਰ ਹੋਣਾ ਦਾ ਦੋਸਤੋ, ਤੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਵੈਸੇ ਵੀਡੀਓ ਦੋਸਤੋ ਆਪਣੀ ਪਹਿਲੀ ਹੈ ਇਸ ਘਰੋਂ, ਤੇ ਪਸ਼ੂ ਵਪਾਰ ਦਾ ਕੰਮ ਵੀਰ ਹੋਣਾ ਦਾ ਕਾਫੀ ਪੁਰਾਣਾ ਵਾ। ਸੋ ਮੱਝਾਂ ਝੋਟੀਆਂ ਦੋਸਤੋ ਨਾਰਮਲੀ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ, ਸੇਲ ਪਰਚੇਜ ਵਾਲੇ ਪਸ਼ੂ ਖਾਸ ਤੌਰ ਤੇ ਆਉਂਦੇ ਰਹਿੰਦੇ ਆ। ਬਾਕੀ ਅੱਗੇ ਫਿਊਚਰ ਟਾਈਮ ਵੀ ਕੋਈ ਵੀਰ ਤੁਸੀਂ ਬਿਲਕੁਲ ਟਾਈਮ ਤੋਂ ਟਾਈਮ ਆਪਣਾ ਸੰਪਰਕ ਜਿਹੜਾ ਬਣਾ ਕੇ ਰੱਖ ਸਕਦੇ ਜੇ। ਨੰਬਰ ਹਰ ਵਾਰ ਦੀ ਤਰ੍ਹਾਂ ਓਨਰ ਦੇ ਆਪਾਂ ਬਿਲਕੁਲ ਥੱਲੇ ਚੱਲਦੇ ਕਰ ਦਈਦੇ ਆ ਸਕਰੀਨ ਤੇ, ਤੇ ਖਾਸ ਵਿਜ਼ਿਟ ਤੁਸੀਂ ਸ਼੍ਰੀ ਤਰਨਤਾਰਨ ਸਾਹਿਬ ਕਰਨੀ ਹੈਗੀ ਆ। ਆਓ ਲੈਂਦੇ ਆ ਜਾਣਕਾਰੀ ਵਧੇਰੇ।
ਹਾਂਜੀ,
ਸਭ ਤੋਂ ਪਹਿਲਾਂ ਵੀਰ ਅਵਤਾਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਤੇ ਵੀਰ ਅਵਤਾਰ ਸਿੰਘ, ਜਿੱਦਾਂ ਕਿ ਆਪਾਂ ਜ਼ਿਕਰ ਕੀਤਾ ਵੀ ਪਸ਼ੂ ਵਪਾਰ ਦਾ ਕੰਮ ਆ, ਤੇ ਕਿੰਨੇ ਕੁ ਲੰਬੇ ਸਮੇਂ ਤੋਂ ਆਪਾਂ ਕਰਦੇ ਆ ਰਹੇ ਹਾਂ?
ਆਪਾਂ ਨੂੰ 19 ਸਾਲ ਹੋ ਜੇ ਲੱਗੇ ਜੀ।
19 ਸਾਲ ਹੋ ਗਏ ਆ ਜੀ।
ਹਾਂਜੀ,
ਠੀਕ ਆ। ਤੇ ਇਸੇ ਤਰ੍ਹਾਂ ਹੀ ਮੱਝਾਂ ਤੇ ਆਪਣੇ ਕੋਲ ਝੋਟੀਆਂ,
ਆਉਂਦੀਆਂ ਜਾਂਦੀਆਂ ਰਹਿੰਦੀਆਂ ਜੀ, ਗਾਵਾਂ ਘੱਟ ਲਈਦੀਆਂ, ਮੱਝਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਮੱਝਾਂ ਜ਼ਿਆਦੀਆਂ ਆਪਾਂ ਲੈਂਦੇ ਆ।
ਮੱਝਾਂ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਘੱਟ ਲਈਦੀ ਗੀ ਥੋੜ੍ਹੀ ਜੀ, ਮਤਲਬ ਘੱਟ ਤੋਂ ਘੱਟ 10 ਲੀਟਰ ਵਾਲੀ ਮੱਝ ਲਈਦੀ ਆ।
ਠੀਕ ਆ ਜੀ। ਚੰਗੇ ਵੱਡੇ ਪਸ਼ੂ ਲੈਂਦੇ ਆ।
ਹਾਂਜੀ, ਛੋਟੀ ਵੀ ਆ ਜਾਂਦੀ, ਘੱਟ ਵੱਧ ਆ ਜਾਂਦੀ ਕਈ ਵਾਰ।
ਠੀਕ ਹੈ, ਠੀਕ ਆ ਜੀ। ਅੱਛਾ ਵੀਰ ਅਵਤਾਰ, ਇੱਕ ਤਾਂ ਆਪਦੇ ਮੂੰਹੋਂ ਵੀ ਆਪਣੇ ਭੈਣ ਭਰਾਵਾਂ ਨੂੰ ਕੋਈ ਨੇੜੇ ਦੀ ਪੂਰੀ ਲੋਕੇਸ਼ਨ ਸਮਝਾ ਦਿਓ ਵੀ ਕਿਸੇ ਨੂੰ ਆਉਣ ਦੇ ਵਿੱਚ ਕੋਈ ਦਿੱਕਤ।
ਨੇੜੇ ਦੀ ਲੋਕੇਸ਼ਨ ਤਰਨਤਾਰਨ, ਸ੍ਰੀ ਤਰਨਤਾਰਨ ਸਾਹਿਬ, ਗੋਇੰਦਵਾਲ ਬਾਈਪਾਸ ਤੇ ਗਿੱਲ ਰੂਟਾਵੇਟਰ ਵਾਲੀ ਗਲੀ ਸਰਹਾਲੀ ਰੋਡ ਤੇ, ਗਿੱਲ ਰੂਟਾਵੇਟਰ ਵਾਲੀ ਗਲੀ ਤੋਂ ਉਸੇ ਗਲੀ ਤੋਂ ਮੁੜਨਾ, ਮੁੜ ਕੇ ਰਾਈਟ ਆ ਕੇ ਸੱਜੇ ਲੈਫਟ ਤੇ ਆ ਕੇ ਆਪਣਾ ਘਰ ਆ, ਅਵਤਾਰ ਸਿੰਘ ਨਾਮ ਆਪਣਾ, ਤੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਜੀ।
ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ। ਸੋ ਆਜੋ ਨਾਲ ਦੀ ਨਾਲ ਵੀਰ ਜੀ ਸ਼ੁਰੂਆਤ ਕਰਦੇ ਆ।
ਆ ਵੇਖੋ ਪਹਿਲੇ ਨੰਬਰ ਤੇ ਗੱਭਣ।
ਤੇ ਪਸ਼ੂ ਅੱਜ ਵੀਰ ਅਵਤਾਰ ਕਿੰਨੇ ਦਿਖਾਉਣੇ ਆਪਾਂ ਟੋਟਲ?
ਅੱਜ 8 ਵਿਖਾਵਾਂਗੇ ਜੀ, 2 ਦੇ ਬੱਚੇ ਬਿਨਾਂ ਵਾ ਤੇ ਇੱਕ ਗੱਭਣ ਆ, ਬਾਕੀ 5 ਬੱਚੇ ਵਾਲੀਆਂ ਮੱਝਾਂ ਮੈਂ ਚੰਗੀਆਂ।
ਅੱਛਾ ਜੀ, ਹਾਂਜੀ, ਠੀਕ, ਟੋਟਲ 8 ਪਸ਼ੂ ਆ।
8 ਪਸ਼ੂ ਆ ਟੋਟਲ।
ਲਓ ਵੀ ਦੋਸਤੋ, 8 ਮੱਝਾਂ ਝੋਟੀਆਂ ਤੁਹਾਨੂੰ ਰਲੇ ਮਲੇ ਜਿਹੜੇ ਆਪਾਂ ਪਸ਼ੂ ਦਿਖਾ ਦੇਣੇ ਆ।
ਆ
ਤੇ ਪਸ਼ੂ ਵੱਡੇ ਆ, ਜਿੱਦਾਂ ਵੀਰ ਨੇ ਦੱਸਤਾ ਵੀ 10 ਲੀਟਰ ਤੋਂ ਜਿਹੜੀਆਂ ਪਲੱਸ ਵਾਲੀਆਂ ਮੱਝਾਂ ਲੈਂਦੇ ਨੇ ਤੇ ਚੰਗੇ ਪਸ਼ੂ ਲੈ ਕੇ ਖੁਸ਼ ਨੇ। ਠੀਕ ਆ ਜੀ। ਸੋ ਅੱਗੇ ਜਿਹੜੇ ਵੀਰ ਨੇ ਚੰਗੇ ਚੰਗੇ ਪਸ਼ੂ ਖਰੀਦਣੇ ਆ, ਤੁਸੀਂ ਜ਼ਰੂਰ ਸੰਪਰਕ ਕਰ ਲਿਓ।
ਓਏ ਤੂੰ ਹੀ ਨਾਲ।
ਤੇ ਹਾਂਜੀ, ਅੱਛਾ, ਇਹਦੀ ਮੱਝ ਦੀ ਡਿਟੇਲ, ਸੂਆ ਕਿੰਨਵੇਂ ਸੂਈ ਹੈ ਜੀ?
ਇਹ ਸੂਆ ਤੀਜਾ ਸੂਣਾ ਜੀ ਇਹਨਾਂ, ਭਾਵੇਂ ਕੋਈ ਚੌਥੇ ਗਿਣ ਲਏ, ਉਹ ਤਾਂ ਤੀਜਾ ਸੂਣਾ ਇਹਨੇ।
ਇਹ ਗੱਭਣ ਹੈ ਨਾ ਜੀ।
ਗੱਭਣ ਆ, 12 ਲੀਟਰ ਦੂਜੇ ਸੂਏ ਕੱਢਿਆ ਯਾਰ ਕਿ 13 ਤੋਂ 14 ਲੀਟਰ ਦੇ ਲਾਗੇ ਬੰਨੇ ਦੀ ਆਸ ਹੈ ਪੂਰੀ ਕੱਢਣ ਦੀ।
ਸੋ ਮੱਝ ਦੋਸਤੋ ਤੁਸੀਂ,
ਚਵਾਈ ਇੱਕ ਨੰਬਰ ਹੋਊਗੀ, ਭੂਰ ਛੱਟੇ ਦੀ ਗਰੰਟੀ ਹੋਊਗੀ।
ਹਾਂਜੀ, ਲਓ,
ਹਾਂਜੀ, ਤੇ ਵੱਧ ਘੱਟ 2-4 ਧਾਰਾਂ ਦਾ ਅਸੀਂ ਕਹਿ ਨਹੀਂ ਸਕਦੇ ਤੈਨੂੰ ਕਿ ਆਪਾਂ ਕਿਹੜੀ ਅਜੇ ਚੋਈ ਆ, ਤੇ ਉਦਾਂ ਭੂਰ ਛੱਟੇ ਦੀ ਗਰੰਟੀ ਹੋਊਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਮਤਲਬ ਲੈ ਜੂਗੀ 5-4 ਦਿਨ ਜੇ ਨਾਰਮਲ
ਹਜੇ 1 ਤਰੀਕ ਨੂੰ ਦਿਨ ਪੂਰੇ ਹੋ ਗਏ, ਅੱਜ 1 ਤਰੀਕ ਹੈ, ਅੱਜ ਇੱਕ ਦਿਨ ਨੂੰ ਦਿਨ ਪੂਰੇ, ਬਾਕੀ ਉੱਤੇ ਲੈ ਜਾ ਜਿੰਨੇ ਦਿਨ ਲੈ ਖੜਦੀ ਲੈ ਜੇ, ਜੇ ਆਪਾਂ ਸਾਂਭ ਲਾਂਗੇ ਤੇ ਦਿਨ ਉੱਤੇ ਲੈ ਜੂਗੀ 2-4।
ਅੱਜ। ਠੀਕ ਹੈ ਜੀ, ਠੀਕ ਆ। ਸੋ ਮੱਝ ਦੋਸਤੋ ਪੂਰੀ ਡਬਲ ਆ, ਠੀਕ ਆ ਜੀ, ਰਾਜੀ ਆ, ਪੂਰੇ ਵਜਨ ਲੋਡ ਵਾਲੀ ਆ ਤੇ ਚੰਗੀ ਪਲੀ ਸਾਂਭੀ ਪੂਰੀ ਆ। ਠੀਕ ਆ ਜੀ। ਸੋ ਬਾਕੀ ਵੀਰਾਂ ਦਾ ਵੀ 13-14 ਲੀਟਰ ਤੋਂ ਪਲੱਸ ਦੀ ਉਮੀਦ ਆਪਾਂ ਕਰ ਸਕਦੇ ਆ। ਬਾਕੀ ਥਣ ਭਾਂਡਾ ਤੁਹਾਡੇ ਸਾਹਮਣੇ ਆ।
ਤੇ ਬਿਲਕੁਲ ਅਡਰ ਦੀ ਕੁਆਲਿਟੀ ਜਿੰਨੀ ਕੁ ਅਗਾਂਹ ਦੋਸਤੋ ਲੇਵੇ ਦੀ ਬਣਤਰ ਆ, ਓਨਾ ਕੁ ਪਛਾਂ ਬਣਾ ਕੇ ਤਿਆਰ ਕਰੀ ਬੈਠੀ ਆ, ਠੀਕ ਆ। ਸੋ ਚੰਗੇ ਪਿੱਠ ਪੁੜੇ ਦੀ ਆ, ਬਿਲਕੁਲ ਸਿੰਗਲ ਹੱਡੀ ਦੇ ਵਿੱਚ ਤੇ ਪਤਲੇ ਪਿੰਡੇ ਦੀ ਆ ਬਿਲਕੁਲ, ਠੀਕ ਆ। ਤੇ ਇਹ ਸੂਆ ਵੀਰ ਤੀਜਾ ਕਿ ਚੌਥਾ ਸੀਗਾ?
ਇਹ ਤੀਸਰੇ ਸੂਏ ਸੂਣੀ ਆ, ਉਮਰ ਤੱਕ ਦਾ ਆਪਾਂ ਨੂੰ ਪੱਕਾ ਪਤਾ ਨਹੀਂ। ਤੀਸਰੇ ਸੂਏ ਉਹਨਾਂ ਘਰ ਵਾਲਿਆਂ ਨੇ ਕਿਹਾ ਵੀ ਸੂਣੀ ਆ, ਘਰੋਂ ਖਾਸ ਲਈ ਆ। ਤੀਜੇ ਸੂਏ ਨਾਲ ਆਖਿਆ ਵੀ ਸੂਣੀ ਆ।
ਅੱਛਾ ਅੱਛਾ ਜੀ, ਤੀਜਾ ਸੂਆ,
ਉਦਾਂ ਕੋਈ ਵੀਰ ਚੌਥੇ ਮੰਨ ਕੇ ਲੈ ਲੇ, ਕੋਈ ਦੂਜੇ ਮੰਨ ਕੇ ਲੈ ਲੇ।
ਠੀਕ ਹੈ ਜੀ,
ਬਾਕੀ ਵੀਰ ਨੇ ਜਿਹਨੇ ਲੈਣੀ ਉਹਨੇ ਆਪਣੀ ਪਰਖ ਕਰਕੇ ਲੈਣੀ ਆ, ਹਰ ਕੋਈ ਸਿਆਣਾ ਵਾ ਤੇ ਸਿਰ ਮੂੰਹ ਹੀ ਸਾਫ਼ ਆ।
ਬਿਲਕੁਲ ਬਿਲਕੁਲ। ਤੇ ਬਾਕੀ ਆਪਣੀ ਤਾਂ ਚਲੋ ਤੁਸੀਂ ਆਪਦੀ ਸਮਝਣਾ, ਹੁਣ ਇੰਨਾ ਪੁਰਾਣਾ ਤੁਹਾਡਾ ਪ੍ਰੋਗਰਾਮ ਆ, ਆਪਦੀ ਤਪਾਈ ਜਿਹੜੇ ਪਸ਼ੂ ਬਿਲਕੁਲ ਗੱਭਣ ਆ।
ਹਾਂਜੀ, ਇੱਕ ਨੰਬਰ ਚੋਣ ਆ, ਤਿੱਪਣ ਇੱਕ ਨੰਬਰ ਹੈ। ਜੇ ਕੋਈ ਨੇ ਵੀਡੀਓ ਤੇ ਤਪਾਉਣੀ ਹੋਵੇ ਤਿੱਪ ਕੇ ਆਪਾਂ ਫਿਰ ਵੀਡੀਓ ਪਾ ਸਕਦੇ ਚੌਂ ਥਣਾਂ ਦੀ। ਜੇ ਕਿਸੇ ਟੀਕਾ ਮਾਰ ਕੇ ਪਾਸ ਕਰਨੀ ਹੋਵੇ ਤਾਂ ਵੀ ਪਾਸ ਕਰ ਸਕਦਾ, ਜਿੱਦਾਂ ਵੀ ਕਿਸੇ ਤਰ੍ਹਾਂ ਕਿਸੇ ਨੂੰ ਪਾਸ ਕਰਨੀ ਹੋਵੇ ਕਰ ਸਕਦਾ।
ਹਾਂ ਠੀਕ ਆ, ਠੀਕ ਆ ਜੀ, ਠੀਕ ਆ। ਸੋ ਦੋਸਤੋ ਬਥੇਰੇ ਵੀਰ ਜਿਹੜੇ ਆਪਣੇ ਆਨਲਾਈਨ ਪਸ਼ੂ ਖਰੀਦਦੇ ਆ, ਉਹ ਤੁਸੀਂ ਜਿਸ ਤਰ੍ਹਾਂ ਵੀ ਤੁਹਾਡੀ ਤਸੱਲੀ ਹੁੰਦੀ ਹੈ ਉਸੇ ਤਰ੍ਹਾਂ ਤੁਸੀਂ ਤਸੱਲੀ ਆਪਣੀ ਕਰ ਲਿਓ, ਠੀਕ ਆ।
ਤਸੱਲੀ ਆਪਾਂ ਪੂਰੀ ਤਸੱਲੀ ਕਰਕੇ ਲਿਆਂਦੀ ਆ,
ਤੀਜਾ ਸੂਆ ਬਿਲਕੁਲ ਕੋਈ ਵੀਰ ਮੰਨ ਲਏ, ਠੀਕ ਆ।
ਜਿੱਦਾਂ ਕੋਈ ਕਹੇ ਉਦਾਂ ਕਰਾ ਲਾਂਗੇ ਤਸੱਲੀ।
ਤੇ ਮੱਝ ਚੰਗੀ ਆ, ਹੈਵੀ ਬਾਡੀ weight ਦੀ ਆ, ਪੂਰੇ ਵਜਨ ਲੋਡ ਵਾਲੀ ਆ, ਠੀਕ ਆ। ਬਾਕੀ ਥਣ ਥੁਣ ਲੇਵੇ ਦੀ ਬਣਤਰ ਕਾਫੀ ਸੋਹਣੀ ਆਹ ਦੇਖੋ ਜੀ, ਠੀਕ ਆ। ਸੋ ਚੰਗੇ ਮਿਲਕ ਦੀ ਆਪਾਂ ਆਸ ਕਰ ਸਕਦੇ ਹਾਂ ਇਹੋ ਜਿਹੇ ਪਸ਼ੂ ਤੋਂ, ਕਿਉਂਕਿ ਬਿਲਕੁਲ ਸਰੀਰਕ ਢਾਂਚਾ ਖੁੱਲ੍ਹਾ ਹੈਗਾ, ਬਿਲਕੁਲ ਚੌੜੇ ਪਿੱਠ ਪੁੜੇ ਦੀ ਆ, ਠੀਕ ਆ। ਤੇ ਇਹਦਾ ਵੀਰ ਅਵਤਾਰ ਕਿੰਨਾ ਮੁੱਲ ਕੀ ਹੈ, ਡਿਮਾਂਡ ਕੀ ਕਰਦੇ ਆ?
ਡਿਮਾਂਡ ਨਹੀਂ ਆਪਾਂ ਕਰਨੀ, ਆਪਾਂ 82,000 ਦੇਣੀ ਆ।
82,000
ਛੋਟ ਛਾੜ ਹੋ ਜਾਊਗੀ ਜਿੰਨੀ ਕੋਈ ਕਹੂਗਾ ਵੀ, ਤਾਂ ਜੇ ਦੂਰੋਂ ਨੇੜਿਓਂ ਕਿਸੇ ਦਾ ਮਾਣ ਤਾਣ ਕਰਾਂਗੇ, ਜੇ ਕੋਈ ਫੋਨ ਕਰੂਗਾ ਤੇ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ।
ਜੀ, 82 ਚ,
500 1000 ਕਰ ਦਾਂਗੇ, 2000 ਕਰ ਦਾਂਗੇ, 80 ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਪੂਰੀਆਂ ਕਸਰਾਂ ਵੀਰ ਨੇ ਕੱਢਤੀਆਂ, 80,000 ਦੀ ਵੀਰਾਂ ਦਾ ਮੱਝ ਦੇ ਦਿਆਂਗੇ, ਬਾਕੀ ਤੁਹਾਡੇ ਸਾਹਮਣੇ ਆ। ਸੋ ਪੂਰੀ
ਬਾਕੀ ਥਣ ਦੀ ਗੈਪ ਪੂਰਾ,
ਲਓ ਜੀ, ਠੀਕ ਆ।
ਚਵਾਈ ਇੱਕ ਨੰਬਰ ਆ।
ਸੋ ਕਿਸੇ ਪਾਸੇ ਨੂੰ ਖੁੱਜੀ ਕਰਮਾਂ ਵਾਲੀ, ਬਹੁਤ ਸੋਹਣੀ ਸਰੀਰਕ ਢਾਂਚੇ ਦੀ ਆ ਤੇ ਬਿਲਕੁਲ ਚੌੜੇ ਪਿੱਠ ਪੁੜੇ ਦੀ ਆ। 80,000 ਜਿਹੜੀ ਲਾਸਟ ਲੈਣ ਦੇਣਾ, ਉਹਦੇ 'ਚ ਵੀ ਕੋਈ ਬਿਲਕੁਲ ਪਹਿਲੀ ਵੀਡੀਓ ਆਪਣੀ, ਕੋਈ ਮਾਨਤਾਨ ਆਊਗਾ ਕੋਈ ਵੀਰ ਜ਼ਰੂਰ ਕੀਤਾ ਜਾਊਗਾ, ਠੀਕ ਆ। ਆਹ ਦੇਖੋ, ਠੀਕ ਹੈ ਜੀ। ਇਸ ਤੋਂ ਬਾਅਦ ਵੀਰ ਅਵਤਾਰ ਸਿੰਘ ਆ ਦੂਜੇ ਨੰਬਰ ਤੇ ਆ ਮੱਝ ਆਪਣੇ ਕੋਲ, ਇਹ ਸੂਈ ਆ
ਹਾਂਜੀ, ਖੋਲ ਖੋਲ ਖੋਲ। ਹਾਂਜੀ, ਇਹ ਸੂਈ ਆ ਜਿਹਨੂੰ 25 ਦਿਨ ਕੋਈ ਮਹੀਨਾ ਮੰਨ ਕੇ ਲੈ ਸਕਦਾ। ਜਿਹੜੀ ਸੱਚਾਈ ਦੱਸਣੀ ਆਪਾਂ ਇੱਕ ਦਿਨ ਉਧਰ ਉਧਰ ਇਹ ਨਹੀਂ ਵੀ ਕਿਸੇ ਨੂੰ ਕਹਿਣਾ 10 ਦਿਨਾਂ ਦੀ ਆ, ਬੱਚੇ ਹੀ ਬਾਅਦ ਚ ਆਪਾਂ ਵਿਖਾ ਦਾਂਗੇ ਸਾਰੇ।
25 ਤੋਂ ਮਹੀਨੇ। ਹਾਂਜੀ ਹਾਂਜੀ ਹਾਂਜੀ।
ਜੇ ਮਾਰ ਦੋ ਮਾੜੀ ਜੋ ਖੜਾ ਬੱਚਾ ਉਦਾਂ ਉਹੀ ਕੱਟੀ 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 ਫੀਮੇਲ ਕਾਫ ਆ।
ਅੱਛਾ ਜੀ, ਇਹ ਮਗਰ ਕੱਟੀ ਕੱਟੀ ਆ, 25 ਦਿਨਾਂ ਦੀ ਮੰਨ ਲਏ ਕੋਈ।
25 ਦਿਨਾਂ ਦੀ, ਪੂਰੇ 25 ਦਿਨ।
ਲਓ ਜੀ 25 ਦਿਨ ਮੰਨ ਲਿਆ, ਮਗਰ ਕੱਟੀ ਆ ਦੋਸਤੋ, ਜਿਹੜੀ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ ਇਹ ਮੱਝ ਦਿਖਾਉਣ ਲੱਗੇ ਆ। ਤੇ ਸੂਆ ਤੀਜਾ ਹੋਊਗਾ ਜੀ?
ਸੂਆ ਦੂਜਾ, ਕੋਈ ਪਹਿਲੇ ਲੱਗਦੀ ਆ, ਪਹਿਲੇ ਵੀ ਹੋ ਸਕਦੀ ਦੂਜੇ, ਇਹ ਖਾਸ ਦੂਜੇ ਹੀ ਆ।
ਦੂਜਾ, ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਦੁੱਧ ਆਪਾਂ ਕਿੰਨਾ ਚਵਾ ਦਾਂਗੇ ਜੀ?
ਚਵਾਈ ਚੋਈ ਦੀ ਦੁੱਧ 7.5 ਕਿਲੋ ਜਿਹੜਾ ਇਹ ਮਿਣੀ ਦਾ, 7 7.5 ਕਿਲੋ, ਇਹ ਥੱਲੇ ਦੁੱਧ ਘੱਟ ਆ।
7.5, ਠੀਕ ਹੈ ਜੀ। ਲਓ ਜੀ 7.5 ਕਿਲੋ ਦੁੱਧ, ਵੈਸੇ ਚਵਾਈ ਦੀ ਚੰਗੀ ਪਾਸ ਹੈ, ਠੀਕ ਆ।
ਚਵਾਈ ਇੱਕ ਨੰਬਰ, ਚਵਾਈ ਸਪੈਸ਼ਲ
ਸੋ ਮਗਰ ਕੱਟੀ ਆ 25 ਦਿਨਾਂ ਦੀ ਦੋਸਤੋ, 7 7.5 ਲੀਟਰ ਦੀ ਜਿਹੜੀ ਚਵਾਈ ਇਸ ਝੋਟੀ ਦੇ ਥੱਲੇ ਇੰਨਾ ਦੁੱਧ ਜਿਹੜਾ ਹਾਜ਼ਰ ਆ। ਸੋ ਬਾਕੀ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਜਿਹੜਾ ਕੋਈ ਵੀਰ ਅੱਗੇ ਟਿਕਾ ਕੇ ਸੇਵਾ ਕਰੂਗਾ, ਆਪਾਂ ਹਰ ਵਾਰ ਕਹਿੰਦੇ ਆ ਕਈ ਵਾਰ ਪਸ਼ੂ ਕੋਈ 2-4 ਡੰਗ, ਕੋਈ ਗੱਲ ਨਹੀਂ, 2-4 ਡੰਗ ਹੀ ਕਈ ਵਾਰ ਪਸ਼ੂ ਨੂੰ ਆਏ ਹੋਏ ਹੁੰਦੇ ਆ, ਠੀਕ ਆ ਜੀ।
ਡਰਦੀ ਆ।
ਤੇ ਨਵਾਂ ਪਸ਼ੂ ਆਇਆ ਹੁੰਦਾ ਤੇ ਬਿਲਕੁਲ ਕੋਈ ਜਿਹੜਾ ਵੀ ਅੱਗੇ ਸਾਂਭ ਲੂਗਾ, ਸੇਵਾ ਕਰ ਲੂਗਾ। ਦੁੱਧ ਜਿਹੜਾ ਦੋਸਤੋ ਤੁਸੀਂ ਸੇਵਾ ਦਾ ਵਧੀਆ ਲੈ ਸਕਦੇ ਜੇ।
8-9 ਕਿਲੋ ਚਵਾਈ ਜਾਊਗੀ, ਜੇ ਕੋਈ ਹਰਿਆ ਹੁਰਿਆ ਹੋ ਜਾਊਗਾ ਥੋੜਾ ਬਹੁਤਾ ਆਪਣੇ ਜੇ ਵੰਡ ਵੁੰਡ ਚਲੋ ਪਾਈ ਦਾ ਤੇ ਹੈਗਾ ਵਾ, ਬਾਕੀ ਫਿਰ ਵੀ ਜੇ ਕੋਈ ਸੇਵਾ ਚੰਗੀ ਕਰੂਗਾ ਤੇ।
ਹਾਂਜੀ ਹਾਂਜੀ। ਤੇ ਬਾਕੀ ਵੀਰ ਅਵਤਾਰ, ਬਾਕੀ ਚਵਾ ਚੌਂ ਥਣਾਂ ਦਾ ਇੱਕ ਸਾਰ ਅਗਲੇ ਪਿਛਲੇ ਦਾ।
ਚਵਾ ਇੱਕ ਨੰਬਰ, ਕੋਈ ਵੱਧ ਘੱਟ ਨਹੀਂ, ਕੋਈ ਭੂਰ ਛੱਟਾ ਨਹੀਂ ਇਹਦੇ, ਇੱਕ ਨੰਬਰ ਚਵਾਈ ਆ, ਬੱਚਾ ਲਾ ਕੇ ਕੋਈ ਵੇਖ ਸਕਦਾ।
ਠੀਕ ਹੈ, ਠੀਕ ਹੈ ਜੀ।
ਆਹ ਜਿਹੜਾ ਥਣ ਹੈ, ਦੰਦ ਮਾਰਿਆ, ਥੋੜਾ ਲੰਮਾ ਲੱਗਦੀ ਆ, ਦੰਦ ਵੱਜਾ ਬੱਚੇ ਦਾ, ਹੁਣ ਰਾਜੀ ਹੈ ਬਿਲਕੁਲ ਇਹ।
ਹਾਂਜੀ ਹਾਂਜੀ। ਠੀਕ ਹੈ ਜੀ,
ਦੰਦ ਵੱਜਾ ਉਹਦਾ ਕਰਕੇ ਲੰਮਾ ਹੋ ਗਿਆ, ਲਾਗੋ ਕਰਕੇ ਵਿਖਾ ਦਿਓ ਭਾਵੇਂ, ਉਹ ਦੰਦ ਜਿਹਾ ਵੱਜਾ ਮਾੜਾ ਜਿਹਾ।
ਠੀਕ ਹੈ। ਇਹ ਹਾਂ ਬਿਲਕੁਲ ਬਿਲਕੁਲ ਠੀਕ ਆ। ਹੁਣ ਮੇਰਾ ਬਚਾਅ ਹੋ ਗਿਆ, ਜ਼ਖਮ ਬਣ ਗਿਆ ਸੀ ਕਿਤੇ।
ਹਾਂ ਠੀਕ ਹੈ, ਹੁਣ ਰਾਜੀ ਬਿਲਕੁਲ, ਬਿਲਕੁਲ ਰਾਜੀ।
ਹਾਂ ਠੀਕ ਹੈ ਜੀ। ਲਓ ਜੀ,
ਬਾਕੀ ਟਾਈਮ ਵੀ ਦੱਸ ਦਿਓ ਆਪਣਾ ਕਿੰਨਾ ਵਜੇ ਅਜੇ, ਆਪਣਾ ਟਾਈਮ ਵੀ ਕੋਈ ਨਹੀਂ ਹੋਇਆ। 6 ਵਜੇ ਚੋਈਆਂ, 5 5:15 ਵਜੇ ਲੱਗੇ ਚੋਣ, 5 5:15 ਵਜੇ ਲੱਗੇ ਉੱਠੇ ਆ ਚੋਣ ਲੱਗੇ ਆ ਤੇ 6 ਵਜੇ ਤੱਕ, 6 9 ਵਜੇ ਤੱਕ, 6:09 10 ਮਿੰਟ ਤੱਕ ਚਵਾਈ ਹੋ ਗਈ ਸਾਰੀਆਂ।
ਬਿਲਕੁਲ। ਅੱਜ ਮਾਰਨਿੰਗ ਚਵਾਈ ਕਿੰਨੇ ਵਜੇ ਕੀਤੀ ਆਪਾਂ? ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਇਸ ਟਾਈਮ ਟਾਈਮ ਦੱਸ ਦਿਓ
ਸੋ ਦੋਸਤੋ ਬਿਲਕੁਲ 1 ਵਜੇ ਦਾ ਹੁਣ ਸਮਾਂ, ਦੁਪਹਿਰ ਦੇ ਬਿਲਕੁਲ 1 ਵਜੇ ਦਾ ਸਮਾਂ ਹੈ, ਠੀਕ ਆ।
ਆ 7 ਘੰਟਿਆਂ ਦਾ।
ਉਸ ਅਕੋਰਡਿੰਗ ਮੇਰਾ ਵੀਰ ਤੁਸੀਂ ਜੱਜਮੈਂਟ ਕਰ ਲਿਓ, ਕੋਈ ਮਾਰਨਿੰਗ ਦੇ ਟਾਈਮ ਆਪਾਂ ਵੀਡੀਓ ਨਹੀਂ ਬਣਾ ਰਹੇ। ਸਵੇਰ 6 ਵਜੇ ਚਵਾਈ ਹੋਈ ਇਹਨਾਂ ਸਾਰੇ ਪਸ਼ੂਆਂ ਦੀ, ਜਿੰਨੇ ਵੀ ਆਪਾਂ ਦਿਖਾਉਣੇ ਤੁਹਾਨੂੰ ਬਿਲਕੁਲ ਸਵੇਰ ਸਵਾਈ, ਤੇ ਹੁਣ 1 ਵਜਦਾ ਪਿਆ। ਉਸ ਅਕੋਰਡਿੰਗ ਤੁਸੀਂ ਇੱਕ ਜੱਜਮੈਂਟ ਕਰ ਲਿਓ, ਜਿਵੇਂ ਜਿਵੇਂ ਪਸ਼ੂ ਬਿਲਕੁਲ ਪਿਛਲੇ ਪੈਰ ਸ਼ਾਮ ਦੇ ਟਾਈਮ ਜਾਊਗਾ, ਉਵੇਂ ਉਵੇਂ ਲੇਵਾ ਭਰ ਕੇ ਤਿਆਰ ਕਰਨਾ ਜਿਹੜੇ ਬਿਲਕੁਲ ਪਸ਼ੂ ਸਵੇਰ ਸਵਾਏ ਆ। ਤੇ ਇਹਦਾ ਵੀਰ ਫਿਰ ਲੈਣ ਦੇਣ ਅਵਤਾਰ ਕੀ ਕਰਦੇ ਮੁੱਲ?
62,500, 500 ਰੁਪਏ ਛੋਟ ਕਰ ਦਾਂਗੇ ਇਹ 'ਚੋਂ, ਉਹ ਛੋਟ ਕਰ ਦਾਂਗੇ।
62,000, ਜਿਹੜੇ ਉੱਪਰਲਾ 500 ਉਹ ਛੋਟ, 62,000 ਦੀ ਲੈ ਦੇ।
ਹਾਂ 62,000 ਦੀ ਲੈਣ ਦੇਣ ਕਰ ਲਾਂਗੇ।
ਠੀਕ ਆ ਜੀ। ਲਓ ਜੀ, 62,000 ਦੀ ਇਹ ਝੋਟੀ ਵੀਰਾਂ ਦਾ ਦੇ ਦਾਂਗੇ, ਠੀਕ ਆ। ਸੋ ਦੁੱਧ ਤੁਹਾਨੂੰ ਦੱਸਤਾ ਪ੍ਰੋਪਰ, ਮਗਰ ਕੱਟੀ ਆ।
ਜਿਹੜਾ ਪੱਕਾ ਤੋਂ ਦੱਸਿਆ ਐਵੇਂ ਉਹ ਨਹੀਂ ਮੁੜ ਕੇ ਪਾਈਆ ਵੀ ਕੋਈ ਘਟਾ ਨਹੀਂ ਸਕਦਾ ਆਪਣਾ, 100 ਗ੍ਰਾਮ ਹੀ ਕੰਡੇ ਤੇ ਤੋਲ ਤੇ ਰੱਖਦੇ ਕੋਈ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਲੀਟਰ ਨਾਲ 8 ਵੀ ਲੀਟਰ ਹੋ ਜਾਣਗੇ ਜੇ ਮਿਣਾਂਗੇ ਤੇ, ਝੱਗ ਸਮੇਤ ਤੇ ਭਾਵੇਂ 9 ਹੋ ਜਾਣਾ।
ਆਹ ਝੱਗ ਸਮੇਤ ਵਾਲੀ ਗੱਲ ਕਰ ਲਈਏ।
ਮੈਂ ਹੀ ਕੰਡੇ ਵਾਲਾ ਤੋਂ ਦੱਸਿਆ ਤੁਹਾਨੂੰ ਬਿਲਕੁਲ, ਕਿਉਂਕਿ ਵੀਰ ਜੇ ਵੀਡੀਓ ਪਾਉਣ ਦਾ ਤੇ ਤਾਂ ਫਾਇਦਾ ਵਾ, ਵੀਡੀਓ ਤੇ ਕੋਈ ਨੇ ਉੱਦਾਂ ਲੈਣੀ ਆ, ਕਿਸੇ ਨੇ ਤੇ ਛੇਤੀ ਕਿਤੇ ਚੋਣ ਨਹੀਂ ਆਉਣਾ, ਤੇ ਦੁੱਧ ਓਨਾ ਹੀ ਨਿਕਲੇ ਜਿੰਨਾ ਦੱਸਿਆ ਵਾ, ਸਗੋਂ ਪਾਈਆ ਅੱਧਾ ਕਿਲੋ ਵੱਧ ਨਿਕਲੇ ਤੇ ਵਧੀਆ ਗੱਲ ਆ।
ਅੱਛਾ ਅੱਛਾ। ਕੰਡੇ ਵਾਲਾ ਜਿਹੜਾ ਹੂੰ ਜੀ, ਬਿਲਕੁਲ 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 ਬਿਲਕੁਲ।
ਬਾਕੀ ਦੁੱਧ ਦਾ ਆਪਣਾ ਰਿਕਾਰਡ ਆ, ਜਿਹੜੇ ਲਾਗੇ ਬੰਨੇ ਵਾਲੇ ਆਪਾਂ ਦੁੱਧ ਦਾ ਕਦੀ ਝੂਠ, ਫਿਰ ਮੁਨਾਫੇ ਦੇ ਵੀ ਕਦੀ ਝੂਠ ਨਹੀਂ ਬੋਲਿਆ। ਜੇ ਕੋਈ ਮੁਨਾਫੇ ਦੇ ਕੋਈ ਆਪਣਾ ਡੰਗਰ ਕਰਦਾ ਨਾ, ਉਹ ਵੀ ਕਦੀ ਝੂਠ ਬੋਲ ਕੇ ਨਹੀਂ ਦਿੱਤਾ।
ਹੂੰ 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 ਹੂੰ
ਲੋਕੀ ਆਂਦੇ ਸਾਰੇ ਆ ਮੈਂ ਝੂਠ ਨਹੀਂ ਮਾਰਦਾ, ਚਲੋ ਝੂਠ ਵਾਕਿਆ ਹੀ ਨਹੀਂ ਮਾਰਦੇ, ਮਾਰਦੇ ਵਾਕਿਆ ਨਹੀਂ ਕਿ ਝੂਠ ਜੀਂਦਾ ਵਾ, ਝੂਠ ਜੀਂਦਾ ਰਹਿੰਦਾ ਵਾ, ਝੂਠ ਮਰਦਾ ਨਹੀਂਗਾ, ਝੂਠ ਮਾਰ ਦਿੰਦੇ।
ਬਿਲਕੁਲ ਬਿਲਕੁਲ। ਜਿਉਂਦਾ ਮਰਦਾ ਨਹੀਂ ਝੂਠ, ਬਿਲਕੁਲ ਮਰਨ ਦਿੰਦੇ ਨਹੀਂ ਜੀ। ਤੇ ਚਲੋ ਤੇ ਸੱਚ ਹੀ ਬੋਲਦਾ।
ਬਾਕੀ ਸਾਰੇ ਸੱਚ ਹੀ ਬੋਲਦੇ, ਮੈਂ ਇਹ ਨਹੀਂ ਆਂਦਾ ਵੀ ਝੂਠ ਬੋਲਦੇ ਆ, ਬੋਲਦੇ ਸਾਰੇ ਸੱਚ ਹੀ ਆ।
ਬਿਲਕੁਲ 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 ਬਿਲਕੁਲ। ਤੇ ਵੀਰ ਅਵਤਾਰ, ਅਗਲੇ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆ ਝੋਟੀ ਆ, ਇਹ
ਇਹਦਾ ਬੱਚਾ ਬਿਨਾਂ ਜੇ, ਇਹ ਆਪਣੇ ਕੋਈ ਬੱਚਾ ਨਾ ਰੱਖ ਲੈ, ਜਿੰਨਾ ਕੋਲ ਲਈ ਹੈ ਨਾ ਉਹਨਾਂ ਬੱਚਾ ਨਹੀਂ ਦਿੱਤਾ।
ਬਿਨ ਬੱਚਿਓਂ ਆ। ਅੱਛਾ ਅੱਛਾ ਅੱਛਾ।
ਸੂਈ 3 ਮਹੀਨੇ ਦੀ ਲਾ ਲਓ, ਦੋਵਾਂ ਦੀ ਲਾ ਲਓ ਤੁਸੀਂ ਹੁਣ, ਕਿਉਂਕਿ ਕਿਸੇ ਨੇ ਕਿਹੜਾ ਯਕੀਨ ਆ।
ਹੂੰ।
ਦੁੱਧ ਇਸ ਵੇਲੇ 8 ਕਿਲੋ 8.5 ਕਿਲੋ ਪਹਾੜੇ ਤੇ ਇਸ ਟਾਈਮ, ਅੱਜ ਸਵੇਰੇ ਪਹਾੜੇ ਤੇ ਮਿਲ ਪਈ ਹੈ, ਪਰ ਆਪਣੇ ਕੋਲ ਆ ਕੇ ਕੀਤਾ ਇਹਨੇ, ਕੀਤਾ 2 ਡੰਗ ਕੀਤਾ, ਹੁਣ ਤੀਜੇ ਜਿਹੇ ਡੰਗ ਅੱਜ ਪਹਾੜੇ ਤੇ ਆ ਗਈ ਆ।
ਦੋਵੇਂ ਡੰਗ ਆਪਣੇ ਕੋਲ ਆ ਕੇ ਕੋਈ ਕੀਤਾ ਤਾਂ ਨਹੀਂ? ਅੱਛਾ ਜੀ। 8 ਕਿਲੋ ਦੁੱਧ।
ਹੁਣ 8 ਕਿਲੋ ਖੁੱਲਾ ਡੁੱਲਾ ਚਵਾਈ ਇੱਕ ਨੰਬਰ ਵਧੀਆ।
ਅੱਛਾ, ਇਹ ਦੁੱਧ ਜਿੰਨਾ ਵੀਰ ਅਵਤਾਰ ਤੁਸੀਂ ਪਹਿਲਾਂ ਦੱਸਿਆ, ਜਿੰਨਾ ਕੰਡੇ ਵਾਲਾ ਦੁੱਧ।
ਮੈਂ ਉਹਨੇ ਦੱਸਣ ਡਿਆ, ਕੰਡੇ ਵਾਲਾ ਦੁੱਧ ਦੱਸਣ ਡਿਆ ਜਿਹੜਾ ਤੁਹਾਨੂੰ ਦੱਸਣ ਡਿਆ।
ਠੀਕ ਆ ਦੋਸਤੋ, ਬਿਨ ਬੱਚੇ ਹੋਆ ਕੋਈ ਵੀਰ 2.5 ਮਹੀਨੇ 3 ਮਹੀਨੇ ਆਪਦਾ ਮੰਨ ਕੇ ਸੌਦਾ ਕਰ ਸਕਦਾ। 8 ਕਿਲੋ ਧਾਰਾਂ ਬਿਲਕੁਲ ਹਾਜ਼ਰ ਆ। ਕਈ ਵਾਰ ਪਸ਼ੂ ਉੱਪਰੀ ਥਾਂ ਤੇ ਜਾਂਦਾ, ਨਵੀਂ ਥਾਂ ਤੇ ਜਾਂਦਾ ਜਿਹੜਾ ਬਿਲਕੁਲ ਬਿਲਕੁਲ।
ਨਵੀਂ ਥਾਂ ਕੇ ਇਹਨੇ ਆ ਕੇ ਕੀਤਾ 2 ਦਿਨ ਹਿੱਲੀ ਨਹੀਂ ਗਈ, ਟੀਕਾ ਲਾ ਕੇ ਵੀ ਨਹੀਂ ਹਿੱਲੀ, ਤੇ ਉਦਾਂ ਹੀ ਭਾਵੇਂ ਬੈਠੇ ਰਹੇ ਤੇ ਪਸਮੀ ਨਹੀਂ ਸੀ, ਤੇ ਫਿਰ ਟੀਕਾ ਲਾਇਆ ਤੇ ਫਿਰ ਪਸਮੀ ਫਿਰ ਮਿਲ ਪਈ, ਦੁੱਧ ਵਧੀਆ ਦਿੱਤਾ। ਫਿਰ
ਅੱਜ ਤੜਕੇ ਮਤਲਬ ਇਸੇ ਤਰ੍ਹਾਂ ਪਹਾੜੇ ਤੇ ਮਿਲ ਪਈ ਹੈ।
ਪਹਾੜੇ ਤੇ ਮਿਲੀ ਅੱਜ ਮਿਲੀ ਪਹਾੜੇ ਤੇ, ਐਵੇਂ ਆਖੀ
ਠੀਕ ਹੈ ਜੀ, ਠੀਕ ਹੈ। ਸੋ ਬਾਕੀ ਚਵਾਈ ਚਬੂਈ ਦੀ ਚੰਗੀ ਆ ਜਿੰਨੀ ਵੀ ਆ।
2-3 ਡੰਗ ਨੇ ਕੀਤਾ ਖਰਾਬ। ਚਵਾਈ ਚੰਗੀ, ਹਾਂ ਵਧੀਆ ਵਧੀਆ ਚਵਾਈ ਪਾਸ ਆ।
ਠੀਕ ਹੈ।
ਸੋ ਚਵਾਈ ਦੀ ਦੋਸਤੋ ਚੰਗੀ ਆ, ਠੀਕ ਆ ਜੀ। ਸੋ ਬਾਕੀ
ਵੀਡੀਓ ਪਵਾ ਸਕਦਾ ਕੋਈ ਜਿੰਨੇ ਚੋਣੀ ਆ।
ਠੀਕ ਆ ਜੀ, ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਨਾ ਚਾਹੁੰਦਾ, ਇੱਕ ਡੰਗ ਦੀ, ਦੋ ਡੰਗ ਦੀ, ਆਪਦੀ ਟਾਈਮ ਤੋਂ ਟਾਈਮ ਤੁਸੀਂ ਵੀਡੀਓ ਪਵਾ ਲਿਓ।
ਹਾਂ, ਦੁੱਧ ਮਿਣ ਲੈ ਜਿੱਦਾਂ ਮਰਜ਼ੀ,
ਤੇ ਜਿਹੜਾ ਘਰ ਆਣ ਕੇ ਤਸੱਲੀ ਕਰਨਾ ਚਾਹੁੰਦਾ ਤੇ ਤੁਸੀਂ ਆਪਦਾ ਤਰਨਤਾਰਨ ਸਾਹਿਬ ਖਾਸ ਵਿਜ਼ਿਟ ਕਰਨੀ ਹੈਗੀ ਹੈ, ਠੀਕ ਹੈ ਜੀ।
ਘਰ ਆ ਸਕਦੇ ਘਰ ਆ ਜੇ, ਕਿਉਂਕਿ ਜਿਹੜਾ ਵੀਰ ਭਰਾ ਆਊਗਾ ਦੂਰੋਂ ਨੇੜਿਓਂ, ਇਸ ਕਰਕੇ ਅਸੀਂ ਉਹਨਾਂ ਨਾਲ ਦੁੱਧ ਦੱਸਣ ਡਏ ਆ। ਲੇਵਾ ਦੱਸ ਵੇਖ ਕੇ ਭਾਵੇਂ ਕੋਈ ਕਿਸੇ ਨੂੰ 10 ਕਿਲੋ ਵੀ ਕਹਿ ਦਈਏ, 9 ਕਿਲੋ ਵੀ ਕਹਿ ਦਈਏ, ਅਗਲੇ ਬੰਨੇ ਮਾਰ ਦੋ
ਬਿਲਕੁਲ ਬਿਲਕੁਲ ਜੀ, ਬਿਲਕੁਲ।
9-10 ਕਿਲੋ ਭਰ, ਉਹਨਾਂ ਦੱਸਣਾ ਜਿਹੜਾ ਸਹੀ ਦੁੱਧ ਆ, ਕਿਸੇ ਨੂੰ ਫੇਰਾ ਨਾ ਪਵੇ।
ਲਓ ਜੀ, ਠੀਕ ਆ। ਤੇ ਇਹਦਾ ਮੁੱਲ ਵੀਰੇ ਫਿਰ ਕੀ ਕਰਾਂਗੇ?
ਇਹਦਾ 52,000।
52।
ਇਹ ਤੋਕੜ ਵਾਲਾ ਹੀ ਭਾਅ ਕੀਤਾ ਵਾ, ਹੈਗੀ ਪਰ ਸੱਜਣਾ ਚ ਅੱਧੀ ਕੁ ਤੋਕੜ ਗੇਲੇ ਕੋਈ ਥੋੜੀ ਬਹੁਤੀ ਤੇ ਕੁਛ ਸੱਜਰ ਗੇਲੇ ਇਹਨੂੰ।
ਹਾਂ ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਹਾਂ,
ਤੇ ਅੱਗੇ ਕਿਸੇ ਤਰ੍ਹਾਂ ਦੀ ਕੋਈ ਉਹ ਵੇਰਵੇ ਵਾਲੀ ਗੱਲ ਤਾਂ ਨਹੀਂ ਹੈਗੀ, ਕੋਈ AI ਜਾਂ ਜੰਪ ਜੰਪ
ਵੇਰਵਾ ਇਹਨੂੰ ਮਹੀਨਾ ਹੋਇਆ ਇਹਨੂੰ ਬਣੀ ਨੂੰ, ਆਂਦੇ ਮਹੀਨਾ ਬਣੀ ਨੂੰ ਹੋਇਆ, ਮਹੀਨਾ ਹੋਇਆ।
ਆਂਦੇ ਸੀ ਪਿੱਛੋਂ?
ਬਾਕੀ ਹਜੇ ਤੁਸੀਂ ਖਾਲੀ ਕਰਕੇ ਲਓ।
ਠੀਕ ਹੈ ਜੀ।
ਆ
ਚਲੋ ਵੈਸੇ ਕੋਈ ਵੀਰ ਖਾਲੀ ਮੰਨ ਕੇ ਲਵੇ, ਉਹ ਇੱਕ ਵੇਰਵਾ ਚਲੋ।
ਦੁੱਧ ਸਿਆਲ ਵਧੀਆ ਚਵਾ ਜੂਗੀ, ਕਿਉਂਕਿ ਹੁਣ ਹਰਿਆ ਹੁਰਿਆ ਹੋ ਜਾਣਾ ਵਾ ਤੇ ਵੈਸੇ ਵੀ ਮਿੱਠੀ ਰੁੱਤ 'ਚ ਦੁੱਧ ਦੇ ਹੀ ਜਾਂਦਾ ਡੰਗਰ।
ਠੀਕ ਹੈ ਜੀ, ਠੀਕ ਆ।
6 ਮਹੀਨੇ ਕੋਈ ਮੰਨ ਕੇ ਚੱਲੇ ਵੀ ਕੱਢ ਦੂਗੀ ਗਰਮੀ ਆਉਣ ਤੱਕ।
ਲਓ ਜੀ, 52,000 ਦੀ, ਠੀਕ ਆ। ਸੋ ਅਗਲਾ ਪਸ਼ੂ ਆਪਣੇ ਕੋਲ ਕਿਹੜਾ ਜੀ?
ਖੋਲ ਅੱਗੇ ਆ ਗਈ ਝੋਟੀ।
ਅੱਗੇ ਝੋਟੀ।
ਇਹ ਦੂਜੇ ਸੂਏ ਬਿਲਕੁਲ ਤਾਜ਼ੀ ਸੂਈ, ਮੈਲੇ ਤੇ ਹਜੇ ਵੇਖੋ ਚੱਲੀ ਆ। 8 ਲੀਟਰ ਬੋਲੀ ਆ ਇਹਦੇ ਕੋਲ, 11 ਲੀਟਰ ਦੇ ਲਾਗੇ ਬੰਨੇ ਉਹਨਾਂ ਦੇ 10 ਕਿਲੋ ਪਹਿਲੇ ਸੂਏ ਚ 11-12 ਲੀਟਰ ਸਾਹਮਣੇ ਬੱਚਾ ਕੱਟਾ ਮਗਰਿਆ।
ਲਿਆਓ ਜੀ। ਅੱਛਾ, ਆਹ ਕੱਟਾ ਮਗਰ। ਇਹ ਕਿੰਨੇ ਦਿਨਾਂ ਦੀ ਦੱਸਤੀ ਸੂਈ?
ਇਹਨੂੰ ਅੱਜ 5-6 ਦਿਨ ਹੋ ਗਏ, ਬੌਲੇ ਤੋਂ ਬਾਹਰ ਹੀ ਆਈ ਅਜੇ।
ਅੱਛਾ ਜੀ, ਬੌਲੇ ਤੋਂ ਬਾਹਰ ਹੀ ਆਈ ਫਿਰ।
ਆਹ ਭਾਲ ਵੀ ਥੋੜੀ ਜਿਹੀ ਅਗਲੇ ਬੰਨੇ ਕਰ ਗਈ ਅੱਜ।
ਲਓ ਜੀ। ਅੱਛਾ ਵੀਰ, ਹੋਊਗਾ 8-9 ਹੁਣ?
8 ਖੁੱਲਾ ਖੁੱਲਾ ਡੁੱਲਾ 8।
ਠੀਕ ਆ। ਲਓ ਜੀ, ਬਾਕੀ ਥਣ ਥੂਣ ਵੇਖੋ ਦੋਸਤੋ, ਬਹੁਤ ਸੋਹਣੀ ਆ, ਠੀਕ ਆ।
ਚੁਆਈ ਤੇ ਬਹੁਤ ਜ਼ਿਆਦੀ ਲੱਗੀ ਆ ਨਾ, ਚੁਆਈ ਤੇ ਇੱਕ ਨੰਬਰ ਐ।
ਬਾਕੀ ਥਣ ਦੀ ਕੁਆਲਿਟੀ ਕਾਫੀ ਸੋਹਣੀ ਆ, ਬਿਲਕੁਲ ਇੱਕੋ ਜੇ।
ਥਾਣਾ ਜੇ ਪਸਮ ਕੇ ਹੋਰ ਬਹੁਤ ਸੋਹਣਾ ਕੱਢਦੀ। ਆਪਾਂ ਲਾਵਾਂਗੇ ਬੱਚਾ ਐਂਡ ਤੇ ਵੀਡੀਓ ਤੇ ਲਾ ਕੇ ਬੱਚਾ ਵਿਖਾਵਾਂਗੇ, ਇੱਕ ਹੀ ਸਾਰੀਆਂ ਦੇ ਲਾ ਦਾਂਗੇ, ਬੱਚੇ ਲਾ ਦਾਂਗੇ, ਦੋ ਦੋ ਧਾਰਾਂ ਮਾਰ ਕੇ ਵਿਖਾਵਾਂਗੇ ਜ਼ਰੂਰ ਸਾਰਿਆਂ ਨੂੰ, ਕਿਉਂਕਿ ਚਵਾਈ ਦੇ ਬੜੀ ਪਸੰਦ ਆਉਣੀ ਹੈ, ਬਹੁਤ ਚਵਾਈ ਸਪੈਸ਼ਲ ਲੱਗੀ ਇਹਨੂੰ।
ਠੀਕ ਆ ਜੀ, ਬਿਲਕੁਲ ਬਿਲਕੁਲ।
ਮੈਂ 2 ਲੱਖ ਵਾਲੀ ਮੈਂ ਇਹਦੀ ਬਰਾਬਰ ਚਵਾਈ ਮੰਨਦਾ।
ਅੱਛਾ ਜੀ, ਚਲੋ ਆਪਾਂ ਜ਼ਰੂਰ ਦਿਖਾਵਾਂਗੇ ਚਵਾਈ ਜਿਹੜੀ ਦੋਸਤੋ, ਤੁਸੀਂ ਜ਼ਰੂਰ ਨਾਲ ਦੀ ਨਾਲ ਦੇਖ ਲਿਓ, ਠੀਕ ਆ।
ਹਾਂ, ਜ਼ਰੂਰ ਦਿਖਾਇਓ।
ਚਵਾਈ ਵੀਰਾਂ ਦਾ ਵੀ ਬਹੁਤ ਸੋਹਣੀ ਲੱਗੀ ਹੈ।
ਆ ਵੀ ਪਈ ਗੱਭਣ, ਮੈਂ ਵੀ ਆਪਣੀ ਇਸੇ ਤਰੀਕੇ ਨਾਲ ਨਿਕਲਣੀ, ਚਵਾਈ ਸਪੈਸ਼ਲ ਨਿਕਲਣੀ ਆ, ਇਹਦੀ ਵੀ ਸਪੈਸ਼ਲ ਚਵਾਈ ਆ, ਬਾਕੀ ਸਾਰੀਆਂ ਪਾਸ ਆ।
ਅੱਛਾ ਅੱਛਾ ਵੀਰ ਅਵਤਾਰ, ਕਿਸੇ ਤਰ੍ਹਾਂ ਦਾ ਕੋਈ ਧਾਰ ਦਾ ਫਰਕ? ਮੈਂ ਇੱਕ ਸਾਈਡ ਜੀ ਮਾੜੀ ਰੱਖਦੀ ਭਾਲ ਆ।
ਇੱਕ ਧਾਰ ਦਾ ਹੀ ਫਰਕ ਨਹੀਂ। ਨਹੀਂ ਉਹ ਭਾ ਲਿਆ ਆਵੇ ਆ ਲਾਗੇ ਮਾਰੋ, ਇੱਧਰ ਬੰਨੇ, ਇੱਧਰ ਬੰਨੇ ਭਾ ਲਿਆ।
ਬਿਲਕੁਲ ਤਾਜ਼ੀ ਸੂਈ ਆ ਦੋਸਤੋ, ਕਈ ਵਾਰ।
ਜਦੋਂ ਪਸਮਗੀ ਤੁਹਾਨੂੰ ਪਸਮਾ ਕੇ ਬਰਾਬਰ ਵਿਖਾਵਾਂਗੇ, ਜਦੋਂ ਪਸਮਗੀ ਉਦੋਂ ਪਤਾ ਲੱਗਦਾ ਵੀ ਬਾਈ ਹੋਏ ਤੇ ਉਹਨੇ ਉਦੋਂ ਬਾਈ ਕਰ ਜਾਣੀ ਹੈ।
ਹਾਂ,
ਜਦੋਂ ਪਸਮੀ
ਬਿਲਕੁਲ ਬਿਲਕੁਲ, ਕਿਉਂਕਿ ਬਿਲਕੁਲ ਹਜੇ 5, 7 ਤੇ 6 ਦਿਨਾਂ ਦੀ ਸੂਈ ਆ ਤੇ ਭਾਲ ਪਸ਼ੂ ਪਾ ਜਾਂਦਾ ਨਾਰਮਲੀ ਦੋਸਤੋ। ਉਹ ਵੀਰਾਂ ਦਾ ਭਾਲ ਇੱਕ ਸਾਈਡ ਤੇ ਤੁਸੀਂ ਆ ਵੇਖੋਗੇ, ਠੀਕ ਆ ਜੀ।
ਅਗਲੇ ਸਾਨੂੰ ਭਾਲਿਆ ਇੱਧਰ ਨੂੰ। ਬਾਕੀ ਜਿਹਨੇ ਵੀਰ ਨੇ ਆਉਣੀ ਆਪਣੀ ਨਵੀਂ ਵੀਡੀਓ ਜਿੱਦਣ ਦੀ ਸੂਈ ਹੈ ਨਾ, ਉਦੋਂ ਦੀ ਵੀਡੀਓ ਬਣੀ ਪਈ ਆ, ਉਹ ਬਿਲਕੁਲ ਸਾਫ਼ ਲੇਵਾ ਚ ਦਿਖਣ ਡਿਆ ਪਸਮੀ ਤੇ, ਉਦੋਂ ਦੀ ਵੀਡੀਓ ਹੈਗੀ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੋ ਇਹਦੇ ਮਗਰ ਕੱਟਾ ਸੀ ਨਾ ਜੀ, ਤੇ ਇਹਦਾ ਕਿੰਨਾ ਮੁੱਲ ਰਹੂਗਾ ਵੀਰ?
ਅੱਜ ਮੇਲ ਕਾਫ ਇਹਦਾ 67,000 ਛੋੜ ਹੋ ਜਾਊਗੀ, 500 ਰੁਪਈਆ ਕਰ ਦਾਂਗੇ, ਕੋਈ 1000 ਕਰ ਦਾਂਗੇ।
67। ਠੀਕ ਹੈ ਜੀ।
ਹਾਂਜੀ, 66,000 ਦੇ ਦਾਂਗੇ।
ਲਓ ਜੀ, 66,000 ਦੀ ਦੋਸਤੋ ਇਹ ਝੋਟੀ ਮਿਲ ਜੂ, ਦੂਜਾ ਸੂਆ, ਠੀਕ ਆ।
ਦੂਜਾ ਸੂਆ ਜੇ, ਬਿੱਲੀ ਬੋਲੀ, ਅੱਖ ਬਿੱਲੀ ਦੀ।
ਤੇ ਬਿੱਲੀ ਬੋਲੀ ਅੱਖ ਤੇ ਮੱਥਾ ਪੂਰਾ ਬਲੈਕ ਆ, ਠੀਕ ਆ ਜੀ। ਬਾਕੀ ਥਣ ਭਾਂਡਾ ਤੁਹਾਨੂੰ ਤਸੱਲੀ ਨਾਲ ਦਿਖਾਤਾ, ਬਾਕੀ ਚਵਾਈ ਵੀ ਵਿੱਚ ਕੋਈ 5-5 7-7 ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੱਤੀ ਜਾਊਗੀ। ਜਿਹੜੇ ਵੀਰ ਤੇ ਪਸੰਦ ਆਊਗੀ, ਤੁਸੀਂ ਬੇਸ਼ੱਕ ਜਿਹੜਾ ਦੋਸਤੋ ਸੌਦਾ ਸਾਈ ਬਿਨਾ ਕਰਕੇ ਤਸੱਲੀ ਕਰ ਲਿਓ। ਆਨਲਾਈਨ ਖਰੀਦ ਰਹੇ ਹੋ ਤਾਂ ਵੀ ਤੁਸੀਂ ਸੌਦਾ ਕਰ ਲਿਓ, ਠੀਕ ਆ।
ਖੋਲ ਚਾਹੇ ਨੂੰ ਕੱਢ।
ਤੇ ਅਗਲੀ ਮੱਝ ਆਪਣੇ ਕੋਲ ਵੀਰ?
ਇਹਦਾ ਤੀਸਰਾ ਸੂਆ ਜੀ।
ਤੀਜਾ ਸੂਆ। ਇਹਨੂੰ ਕਿੰਨਾ ਕੁ ਸਮਾਂ?
ਇਹਦੇ ਕੋਲ 11 ਲੀਟਰ ਦੁੱਧ ਠੰਡਾ।
ਅੱਛਾ ਜੀ।
ਹਾਂ ਵਧੀਆ 11 ਲੀਟਰ ਦੁੱਧ ਠੰਡਾ, 10.5 11 ਤਿਆਰ ਆ।
ਅੱਛਾ ਅੱਛਾ ਜੀ।
ਇਹ ਵੀ 25 ਦਿਨ ਮਹੀਨਾ ਲਾ ਕੇ ਚੱਲੋ। ਆਹ ਕੱਟੀ ਇਹਦੀ ਥੋੜੀ ਜੀ, ਕੱਟੀ ਦੇ ਮਗਰ ਇਹਦੇ ਐਵੇਂ ਮੈਂ ਤੁਹਾਨੂੰ ਸਿੱਧੀ ਨਾਲ ਥੋੜਾ ਜ਼ਖਮ ਹੋਇਆ ਜੇ ਕੱਟੀ ਦੇ, ਬਾਕੀ ਠੀਕ ਆ ਹੁਣ।
ਹਾਂਜੀ ਹਾਂਜੀ ਵੀਰ ਜੀ। ਠੀਕ ਆ ਜੀ। ਇਹ ਕੱਟੀ ਆ?
ਕਿਉਂਕਿ ਇਹ ਵੀ ਵਪਾਰੀ ਭਰਾ ਨੇ ਲੈਣੀ ਆ ਜਾਂ ਕਿੱਦਾਂ ਲੈਣੀ, ਫਿਰ ਉਹ ਬੱਚਾ ਪਹਿਲਾਂ ਵੇਂਦਾ।
ਹਾਂ ਹਾਂ।
ਸਾਡੇ ਵੱਲੋਂ ਵਿਕੇ ਜਾਂ ਛੇਤੀ ਵੇਚ ਜੇ ਜਾਂ ਨਾ ਵੇਚ ਜੇ, ਉਹ ਏਡੀ ਆਪਾਂ ਨੂੰ ਕਾਹਲੀ ਨਹੀਂ ਆ।
ਹਾਂਜੀ।
ਵੀਡੀਓ ਪਾਤੀ ਆਪਾਂ। ਬਾਕੀ ਇਸ ਲਈ 11 ਲੀਟਰ ਦੁੱਧ ਤਿਆਰ ਜੇ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ 25 ਦਿਨ ਲਾ ਲਓ, ਮਹੀਨਾ ਲਾ ਲਓ, ਇਹਦੇ ਲਗਭਗ ਹੋ ਗਈ ਸੂਈ ਨੂੰ।
ਆ ਸੂਆ ਹੋਊਗਾ ਦੂਜਾ?
ਸੂਆ ਤੀਜਾ ਸੂਆ।
ਤੀਜਾ।
ਕੋਈ ਦੂਜੇ ਕਹੀ ਜਾ ਭਾਵੇਂ ਸਿੰਗ ਨਿੱਕਾ ਵਾ, ਤੀਸਰੇ ਸੂਏ ਤੀਸਰੇ ਮੰਨ ਕੇ ਲਓ ਤੁਸੀਂ।
ਠੀਕ ਆ। ਆ ਸਿੰਘ ਨਿੱਕਾ, ਝੋਟੀਆਂ 'ਚ ਦਿੱਖ ਜੀ ਪੈਂਦੀ ਆ।
ਬਾਕੀ ਚਵਾਈ ਚੁਈ ਇੱਕ ਨੰਬਰ
ਠੀਕ ਹੈ। ਲਓ ਜੀ, ਸੋ ਮਗਰ ਕੱਟੀ ਤੇ 25 ਕੁ ਦਿਨਾਂ ਦਾ ਦੋਸਤੋ ਸਮਾਂ ਜਿਹੜਾ ਹੋ ਗਿਆ।
ਆ, 25 ਦਿਨ ਕੋਈ ਮਹੀਨਾ ਮੰਨ ਲਏ।
ਸੂਆ ਤੀਜਾ, ਸੂਆ ਤੀਜਾ, ਹਾਈਟ ਕੱਦ ਦੀ ਸੋਹਣੀ ਆ।
ਬਾਕੀ ਇਹ ਨਾ ਕੋਈ ਕਵੇ ਜੇ 25 ਦਿਨ ਮਹੀਨਾ, ਕੋਈ 2 ਮਹੀਨੇ ਨਾ ਕਵੇ, ਫਿਰ ਉਸ ਹਿਸਾਬ ਨਾਲ ਸਾਡੇ 10 ਦਿਨ ਜੀ, ਜੇ ਕਿਸੇ ਨੇ ਮਹੀਨਾ ਮੰਨਣਾ ਤੇ ਨਹੀਂ ਕਿ ਕਿਸੇ ਵੇਲੇ ਪਹਿਲੇ ਪਹਿਲੇ ਸਾਫ਼ ਦੱਸਿਆ ਵਾ, ਜੇ ਪਹਿਲੇ ਹੀ ਆਪਾਂ ਉਹਨਾਂ ਦੱਸਿਆ ਜਿੰਨਾ ਕੁ ਹੈਗਾ।
ਆ ਅੱਛਾ। ਹੂੰ। ਅੱਛਾ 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 ਅੱਛਾ। ਆ ਪਹਿਲਾਂ ਹੀ ਆਪਦੇ ਵੱਲੋਂ ਸਾਫ਼ ਦੱਸਤਾ। ਹਾਂ ਠੀਕ ਆ। ਅੱਛਾ, ਦੁੱਧ ਵੀਰ ਇਹਦੇ ਕੋਲੋਂ ਹੁਣ ਜਿਹੜੀਆਂ?
11 ਲੀਟਰ ਖੁੱਲਾ ਜੋ ਜਿੱਦਾਂ ਮਰਜ਼ੀ ਮਿਣ ਕੇ ਕੋਈ ਲਵੇ।
ਠੀਕ ਆ ਜੀ। ਲਓ ਜੀ, 11 ਲੀਟਰ ਜਿਹੜਾ ਦੋਸਤੋ ਖੁੱਲਾ ਦੁੱਧ।
ਇਹਨੂੰ ਸਾਹਮਣੇ ਬੰਦ ਰਿਸ਼ਪਾਲ ਟਰਾਲੀ ਨਾਲ, ਇੱਥੇ ਮਾੜੀ ਵੀਡੀਓ ਮਾਰ ਦੇਣਗੇ।
ਠੀਕ ਹੈ ਜੀ, 11 ਲੀਟਰ ਜਿਹੜੀਆਂ ਧਾਰਾਂ ਇਹਦੇ ਕੋਲ ਮੌਜੂਦ ਆ। ਬਾਕੀ ਥਣ ਚੱਡੇ ਤੋਂ ਦੋਸਤੋ ਪਤਾ ਲੱਗ ਹੀ ਜਾਣਾ।
ਬਾਕੀ ਚੋਣ ਚਵਾ ਬਹੁਤ ਇੱਕ ਨੰਬਰ।
ਠੀਕ ਆ, ਸਮਾਂ ਹਜੇ, ਠੀਕ ਆ ਜੀ, ਸਮੇਂ ਦੇ ਹਿਸਾਬ ਨਾਲ ਵੇਖੀਏ ਬਿਲਕੁਲ 1 ਵਜਣ ਡਿਆ।
7 ਘੰਟਿਆਂ ਦਾ ਦੁੱਧ ਇਹਦੇ ਵਿੱਚ ਲੇਵੇ ਦੇ ਜੇ।
ਆ ਲਓ, ਠੀਕ ਆ। ਸੋ ਹਾਈਟ ਕੱਦ ਦੀ ਵੇਲ ਹਰ ਪਾਸਿਓਂ ਪੂਰੀ ਆ, ਵੇਲ ਦੀ ਵੀ ਚੰਗੀ ਆ, ਸਪੈਸ਼ਲ ਆ, ਕੱਦ ਕਾਠ ਵੀ ਸੋਹਣਾ ਇਸ ਝੋਟੀ ਦਾ। ਤੇ ਇਹਦਾ ਮੁੱਲ ਵੀ ਅਵਤਾਰ ਕੀ ਕਰਾਂਗੇ ਲੈਣ ਦੇਣ?
ਇਹਦਾ ਵੀ 67,000 ਰੁਪਈਆ ਜੀ, 66 ਦੀ ਦੇ ਦਾਂਗੇ।
67, 66 ਦੀ।
ਬਾਕੀ ਜਾਤ ਪਾਤ ਪੂਰੀ ਆ, ਪਿਓਰ ਮੋਹਰਾ ਨਸਲ ਚ ਆ, ਪੂਛ ਤੱਕ ਐ ਪਿਓਰ ਜੈਡ ਬਲੈਕ ਆ, ਪੂਛ ਵੀ ਕਾਲੀ ਆ।
ਬਿਲਕੁਲ ਬਲੈਕ ਹੀ ਹੈ ਸਾਰੀ। ਠੀਕ ਆ, ਸਾਰੀ ਜੈਡ ਬਲੈਕ ਹੀ ਆ।
ਹਾਂਜੀ,
ਲਓ, ਠੀਕ ਆ ਜੀ। ਸੋ ਬਿਲਕੁਲ ਜੈਡ ਬਲੈਕ ਜਿਹੜੀ ਦੋਸਤੋ ਇਹ ਬਿਲਕੁਲ ਮੱਝ ਆ। ਸੋ ਦੁੱਧ ਵੀ ਚੰਗਾ ਤੇ ਰੇਟ ਭਾਅ ਪੜਤਾ ਵੀ ਬੜਾ ਜਾਇਜ਼।
ਦੁੱਧ 11 ਲੀਟਰ ਪੂਰਾ, 4-5 ਕਿਲੋ ਵੰਡ ਪਾ ਕੇ, ਵੰਡ ਤੋਂ ਬਗੈਰ ਨਹੀਂ ਕੋਈ ਦਿੰਦੀ, ਜੋ ਕਿ ਪੱਠਿਆਂ ਦੀ ਦਿੰਦੀ ਆ।
ਠੀਕ ਆ, ਰੇਟ ਪੜਤਾ ਵੀ ਬੜਾ ਜਾਇਜ਼। ਬਿਲਕੁਲ ਬਿਲਕੁਲ। ਠੀਕ ਆ ਜੀ। ਇਸ ਤੋਂ ਬਾਅਦ ਵੀਰ ਅਵਤਾਰ ਆਪਣੇ ਕੋਲ ਜਿਹੜੀ ਅਗਲੀ ਮੱਝ ਆ ਉਹ
ਇਹ 13-14 ਲੀਟਰ ਵਾਲੀ ਮੱਝ ਆ, ਬਹੁਤ ਵੱਡੀ ਮੱਝ ਆ, ਡੇਅਰੀ ਇਹਦੇ ਮਤਲਬ ਦੀ ਆ ਕਿਸੇ ਵੀਰ ਦੇ।
ਇਹ ਹੁਣ ਸੂਈ ਸਵਾਈ ਆ।
ਸੂਈ ਸਵਾਈ ਆ, ਇਹਨੂੰ ਅੱਜ 15 ਦਿਨ ਦਾ ਬੱਚਾ ਹੋਊਗਾ ਦਾ। ਆਹ ਬੋਲਾ ਬੱਚਾ ਮਾਰ ਦਿੱਤੇ ਆ। 15 ਦਿਨਾਂ ਦੀ ਸੂਈ ਆ ਇਹ।
ਅੱਛਾ, ਬੰਨੇ ਮੱਥੇ ਵਾਲਾ ਇਹ ਮਾਲੀ ਕਟਾ।
ਕੱਲ ਕੱਟਾ ਕੱਟਾ ਮੇਲ ਕਾਫ, ਪੂਰੀ ਕੱਦ ਵਜਨ ਵਾਲੀ ਆ ਮੱਝ ਆ।
ਲਓ ਜੀ, ਮੇਲ ਕਾਫ ਆ ਦੋਸਤੋ, 15 ਦਿਨਾਂ ਦੀ ਸੂਈ।
ਹਾਂਜੀ, ਚਵਾਈ ਇਹਦੀ ਇੱਕ, ਹਾਂ ਦੁੱਧ ਦੁੱਧ ਰਿਕਾਰਡ ਵਾਲੀ।
ਠੀਕ ਆ, ਉੱਚਾ ਖੁੱਲਾ ਸਿੰਘ ਆ, ਪਰ ਚੰਗੇ ਦੁੱਧ ਰਿਕਾਰਡ ਵਾਲੀ ਆ। ਵਜਨ ਲੋਡ ਤੁਸੀਂ ਆਪ ਹੀ ਦੇਖ ਕੇ ਜੱਜਮੈਂਟ ਕਰ ਲਿਓ। ਫੁੱਲ ਹੈਵੀ ਬੋਡੀ weight ਦੀ ਆ, ਵਜਨ ਲੋਡ ਪੂਰਾ, ਥੱਬਿਆਂ ਦੇ ਥੱਬੇ ਕਰਮ ਵਾਲੀ ਚੰਗੀ ਰਾਜੀ ਆ, ਵਜਨ ਲੋਡ ਪੂਰਾ।
ਹਜੇ 7 ਘੰਟਿਆਂ ਦਾ ਦੁੱਧ ਆ ਇਹਦੇ ਲੇਵੇ ਵਿੱਚ ਸਿਰਫ। ਇਹਦੇ ਕੋਲ ਵੀ 10-11 ਲੀਟਰ ਦੁੱਧ ਇਸ ਟਾਈਮ ਤਿਆਰ ਆ, 13-14 ਲੀਟਰ ਦੁੱਧ ਕਰੂਗੀ।
ਠੀਕ ਹੈ ਜੀ। ਠੀਕ ਆ, ਹਜੇ ਸੂਈ ਨੂੰ ਵੀ 15 ਕੁ ਦਿਨ ਹੀ ਦੱਸੇ ਤੁਸੀਂ
15 ਦਿਨ ਹੋਏ ਆ ਇਹਨੇ ਵੀਰ ਜੀ। 20 ਦਿਨਾਂ ਤੋਂ ਲੈ ਕੇ ਸਾਡਾ ਤਜਰਬਾ ਵਾ ਵੀ ਮਹੀਨੇ ਤੱਕ ਡੰਗਰ ਪੂਰਾ ਆ ਕੇ ਆਪਣੇ ਪੀਕ ਲੈਵਲ ਤੇ ਆ ਜਾਂਦਾ ਵਾ, 20 ਦਿਨਾਂ ਤੋਂ ਮਹੀਨੇ ਤੱਕ।
ਜੀ।
ਕਈ ਉਦਾਂ ਕਰਮਾਂ ਵਾਲੀਆਂ ਪਹਿਲਾਂ ਵੀ ਆ ਜਾਂਦੀਆਂ, 5-7 ਦਿਨਾਂ ਦੀ ਆ ਜਾਂਦੀਆਂ, ਪਰ ਉਹ ਵਿਰਲੀਆਂ ਮੱਝਾਂ ਹੁੰਦੀਆਂ।
ਬਿਲਕੁਲ ਬਿਲਕੁਲ। ਹੂੰ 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 ਹੂੰ।
10 ਚੋਂ ਇੱਕ ਦੋ ਹੀ ਹੁੰਦੀਆਂ।
ਸੋ ਵੈਸੇ ਨਾਰਮਲ ਆਪਾਂ ਮਹੀਨੇ 25 ਦਿਨਾਂ ਤੇ ਕੈਲਕੂਲੇਟ ਕਰਦੇ ਆ ਪੂਰਾ ਪੀਕ।
ਮਹੀਨੇ 25 ਦਿਨਾਂ ਬਾਅਦ ਕੈਲਕੂਲੇਟ ਕਰਦੇ। ਹਾਂਜੀ,
ਤੇ ਸੋ ਦੋਸਤੋ ਬਾਕੀ ਤੁਸੀਂ ਹਾਈਟ ਕੱਦ ਤੁਸੀਂ ਆ ਜੱਜਮੈਂਟ ਆਪ ਕਰ ਲਓ, ਠੀਕ ਆ।
ਪੂਰੀ ਵੱਡੀ ਮੱਝ ਆ,
ਸੋਹਣੀ ਹਾਈਟ ਆ, ਵੱਡੇ ਕੱਦ ਕਾਠ ਦੀ ਆ, ਬਾਕੀ ਬਿਲਕੁਲ ਪਲੀ ਵਜਨਦਾਰ ਪੂਰੀ ਆ, ਠੀਕ ਆ। ਤੇ 11 ਕਿਲੋ,
ਘਰ ਵਾਲਾ ਵੀ ਲੈ ਸਕਦਾ, ਜਿਹਨੇ ਦੁੱਧ ਚੋਣਾ, ਡੇਅਰੀ ਵਾਲਾ ਵੀ ਲੈ ਸਕਦਾ।
ਠੀਕ ਆ ਜੀ। ਸੋ 11 ਕਿਲੋ ਧਾਰਾਂ ਬਿਲਕੁਲ ਇਹਦੇ ਥੱਲੇ ਮੌਜੂਦ ਆ। ਸੋ ਕੋਈ ਵੀਰ ਆਵੇ ਆਪਦੀ ਨਰਖ ਪਰਖ ਕਰੇ, ਚਵਾਈ ਕਰੇ, ਠੀਕ ਆ ਜੀ। ਕਿਸੇ ਤਰ੍ਹਾਂ ਦਾ ਵੀਰ ਅਵਤਾਰ ਕੋਈ ਭੂਰ ਛੱਟਾ,
ਚੋਆ ਇੱਕ ਨੰਬਰ ਐ, ਭੂਰ ਛੱਟਾ ਕੋਈ ਨਹੀਂ, ਗੰਨੇ ਵਰਗੀ ਚੋਣ ਹੈ, ਪੋਲੀ ਰੂ ਵਰਗੀ, ਪਸਮਾ ਇਕੱਠਾ ਇੱਕਦਮ ਪਾਉਂਦੀ ਆ, ਬਹੁਤ ਸੋਹਣੀ ਬਣਾਉਂਦੀ ਥਾਣ ਬੱਲੇ ਵਾਲੇ ਪਸਮ ਦੀ।
ਠੀਕ ਆ ਜੀ। ਆ ਲਓ ਵੀ, ਠੀਕ ਆ। ਸੋ ਮੱਝਾਂ ਵੀ ਦੋਸਤੋ ਚੰਗੀਆਂ ਨੇ, ਜਿੰਨੀਆਂ ਵੀ ਆ ਦੁਧਾਰੂ ਮੱਝਾਂ, ਦੁੱਧ ਵਾਲੀਆਂ ਮੱਝਾਂ ਨੇ। ਬਾਕੀ ਰੇਟ ਪੜਤਾ ਵੀ ਜੋ ਆ ਜੈਨੂਅਨ ਆ, ਜਾਇਜ਼ ਆ, ਕੋਈ ਜ਼ਿਆਦਾ ਨਜਾਇਜ਼ ਵਧਾ ਚੜ੍ਹਾ ਵਾਲਾ ਮੁੱਲ ਨਹੀਂ ਹੈਗਾ। ਜੋ ਲੈਣ ਦੇਣ ਵਾਲੀ ਗੱਲਬਾਤ ਉੱਥੇ ਨੇੜੇ ਤੇੜੇ ਜਿਹੜਾ ਸੌਦਾ ਤੁਹਾਡਾ ਹੋ ਸਕਦਾ। ਤੇ ਇਹਦਾ ਵੀਰ ਫਿਰ ਕੀ ਲੈਣ ਦੇਣ?
ਇਹਦਾ 75,500 ਤੇ 500 ਰੁਪਈਆ ਹੀ ਛੋਟ ਕਰਾਂਗੇ 75,000 ਦੀ। ਬਿਲਕੁਲ ਨੇੜੇ ਜੇ ਲਾ ਕੇ ਪਤਲੀ ਕਮਾਈ ਨਾਲ ਆਪਾਂ ਡੰਗਰ ਦੇਣੇ, ਕਮਾਈ ਜ਼ਰੂਰ ਕਰਨੀ ਹੈ, ਕਮਾਈ ਨੂੰ ਬੈਠੇ ਆ।
ਬਿਲਕੁਲ ਜੀ, ਬਿਲਕੁਲ
ਜੇ ਕੋਈ ਆਖੇ ਉਦਾਂ ਦਿੰਦੇ, ਉਦਾਂ ਨਹੀਂ ਛੇਤੀ ਕੀਤੇ ਕਿਵੇਂ ਦਿੰਦੇ।
ਬਿਲਕੁਲ ਜੀ। ਸੋ ਸਹੀ ਆ, ਸਹੀ।
ਹਜ਼ਾਰ ਹੀ ਬਾਜੇ ਉਹ ਬੜਾ ਸਾਨੂੰ, 1500 ਬਾਜੇ ਉਹ ਬੜਾ ਦੇ ਦਾਂਗੇ।
ਇਹ 75 ਦੀ ਹੋ ਜੂ।
75,000 ਦੇ ਪੂਰੇ ਦੇ ਦਾਂਗੇ।
ਠੀਕ ਹੈ ਜੀ। ਲਓ ਜੀ, 75,000 ਦੀ ਦੋਸਤੋ ਇਹ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ।
ਇੱਕ ਨੇੜੇ ਤੋਂ
ਸੋ ਮੱਝ ਚੰਗੀ ਆ, ਜਿਹੜੇ ਵੀਰ ਨੇ ਅੱਗੇ ਖੁੱਲ੍ਹਾ ਚੰਗੀ ਸੇਵਾ ਕਰਕੇ ਤੇ ਕੋਈ 13-14 ਲੀਟਰ ਦੀ ਮਿਲਕਿੰਗ ਲੈਣੀ ਆ, ਉਹ ਵੀਰ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। 75,000 ਲੈਣ ਦੇਣਾ, ਮਗਰ ਕੱਟਾ ਮੇਲ ਕਾਫ।
ਕੱਢ ਦੇ।
ਇਸ ਤੋਂ ਬਾਅਦ ਅਗਲੀ ਮੱਝ ਆਪਣੇ ਕੋਲ ਆਹ ਜਿਹੜੀ ਆ ਗਈ ਹੈ ਜੀ,
ਇਹਦਾ ਬੱਚਾ ਮਰ ਗਿਆ ਜੀ। ਹਾਂਜੀ, ਇਹਨੂੰ ਕਿੰਨਾ ਚਿਰ ਹੋ ਗਿਆ ਰਸ਼ਪਾਲ?
ਇਹਨੂੰ 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਤੇ 20 ਦਿਨ ਹੋ ਗਏ ਇਹਨੂੰ ਟੀਕਾ ਭਰਾਏ ਨੂੰ।
2 ਮਹੀਨੇ।
ਆਪਣੇ ਘਰੇ ਬੱਚਾ ਮਰਿਆ ਇਹਦਾ।
ਅੱਛਾ ਜੀ,
ਸਵੇਰੇ ਮਿਲਦੀ ਜੋ ਬੁਸ਼ੀ ਤੇ ਸ਼ਾਮਾਂ ਨੂੰ ਟੀਕਾ ਲੈਂਦੀ ਜੇ।
ਬੂਚੀ। ਅੱਛਾ ਜੀ, ਠੀਕ ਹੈ ਜੀ।
ਸਵੇਰੇ ਹੁੰਦਾ 5 ਕਿਲੋ ਦੁੱਧ, 4.75, ਸ਼ਾਮਾਂ ਨੂੰ 3.5, 3.75।
ਹਾਂ ਹਾਂ, ਠੀਕ ਹੈ ਜੀ। ਇੱਕ ਟਾਈਮ ਟੀਕਾ ਸੁਬਾਹ ਤੇ ਸ਼ਾਮ ਨੂੰ ਪਹਾੜੇ ਤੇ, ਸ਼ਾਮ ਨੂੰ ਟੀਕਾ, ਸੁਬਾਹ ਪਹਾੜੇ ਤੇ ਆ।
ਹਾਂਜੀ, ਇੰਨਾ ਕੁ ਦੁੱਧ ਨਹੀਂ, ਸਵੇਰੇ
ਕੋਈ 2 ਕੁ ਮਹੀਨੇ ਦੀ ਸੂਈ ਆ।
2 ਮਹੀਨੇ ਦੀ ਸੂਈ ਹੈ।
ਸੁਬਾ ਧਾਰ ਤੇ ਹੀ ਆ ਬੂਸ਼ੀ ਦੇ
ਚੋਣ ਇੱਕ ਨੰਬਰ।
ਅੱਛਾ ਜੀ, ਠੀਕ ਆ।
ਧਾਰ ਤੇ ਹੀ।
ਤੇ ਦੁੱਧ ਦੇ ਥੱਲੇ ਉਹ 8-7 ਕੇ?
8 ਤੋਂ ਬਾਹਰ ਹੀ ਲਾਓ ਤੁਸੀਂ ਤਾਂ 8 ਪੱਕਾ ਲਾਓ।
ਠੀਕ
8.5 ਕਿਲੋ ਦੁੱਧ ਪੱਕਾ ਜਿਹੜਾ ਮਿਣੀ ਦਾ, 8.25, 8.5।
ਠੀਕ ਹੈ ਜੀ, ਠੀਕ ਆ, ਠੀਕ ਆ। ਸੋ ਬਾਕੀ ਦੋਸਤੋ ਪੂਰਾ ਵੇਰਵਾ ਤੁਹਾਨੂੰ ਮਿਲ ਗਿਆ। ਇੱਕ ਟਾਈਮ ਪਹਾੜੇ
20 ਦਿਨ ਇਹਨੂੰ ਟੀਕਾ ਭਰਾ, 20 ਦਿਨ ਕਿ 10 ਦਿਨ ਟੀਕਾ ਭਰੇ ਨੂੰ, 20 ਦਿਨ ਟੀਕਾ ਭਰੇ ਨੂੰ ਹੋ ਗਏ।
AI ਹੋਈ ਨਾ ਜੀ, ਠੀਕ ਆ ਜੀ।
ਹਾਂਜੀ, ਇਹ ਆਈ ਜੀ।
ਸੋ ਟੀਕਾ ਵੀ ਜਿਹੜਾ ਦੋਸਤੋ ਡਨ ਆ, ਠੀਕ ਹੈ। AI ਅੱਗੇ ਨੈਕਸਟ ਸੂਬੇ ਲਈ ਜਿਹੜੀ ਦੋਸਤੋ AI ਵੀ ਹੋ ਚੁੱਕੀ ਆ। ਸੋ ਅੱਗੇ ਗੱਭਣ ਰਹਿ ਜਾਂਦੀ ਉਹ ਕਿਸੇ ਵੀਰ ਦਾ ਇਲਾਕਾ ਕਿਸਮਤ ਆ। ਤੇ ਬਾਕੀ ਕੋਈ ਵੀਰ ਟੀਕਾ ਇੱਕ ਵੇਰਵਾ ਪਾ ਦਈਦਾ ਕਿਉਂਕਿ ਇਹ ਹੱਥੀ ਹੋਇਆ ਬਾਈ ਹੁਣਾਂ ਦੇ, ਅਵਤਾਰ ਸਿੰਘ ਹੁਣਾਂ ਦੇ। ਤੇ ਕੋਈ ਵੀਰ ਮੰਨ ਕੇ ਤੁਸੀਂ ਇਹ ਵੀ ਵੇਰਵਾ ਲੈ ਕੇ ਜਾ ਸਕਦੇ ਜੇ, ਠੀਕ ਆ।
ਇਹ ਦੁੱਧ ਲੱਗਾ ਆਪਣਾ ਘਰਾਂ 'ਚ ਤੇ ਗੋਹ ਤੁਹਾਨੂੰ ਵਿਖਾਉਂਦੇ ਆਪਣੇ ਚੰਗੀਆਂ ਮੱਝਾਂ, ਉਹ ਵੀ ਵਿਖਾਵਾਂਗੇ।
ਹਾਂ,
ਹਰਿਆਣੇ ਵਾਲੇ ਵੀ ਸੰਸਨੀ ਵਾਲੇ ਚੈਨਲ ਤੋਂ ਆਈ ਸੀ ਝੋਟੀ, ਉਹ ਵੀ ਵਿਖਾਵਾਂਗੇ ਤੁਹਾਨੂੰ 20 ਲੀਟਰ ਵਾਲੀ।
ਅੱਛਾ ਜੀ, ਓਕੇ ਜੀ, ਓਕੇ ਓਕੇ।
ਤੇ ਬਾਕੀ ਇਹ ਤਾਂ ਰੱਖੀ ਸੀ, ਕੋਈ ਇਹ ਨਾ ਆਖੇ ਵਿੱਚ ਕੋਈ ਨੁਕਸ ਸੀ, ਇਹ ਰੱਖੀ ਸੀ ਤਾਂ ਕਰਕੇ ਵੀ ਇਹ ਦੁੱਧ ਲੱਗਾ ਕਰਕੇ, ਤੇ ਨਾਲ ਨਾਲ ਦੁੱਧ ਦਾ ਵੀ ਕੰਮ ਪਾਈਦਾ, ਨਾਲ ਲੈ ਆਈਦਾ, ਉਦੋਂ ਹੀ ਮਾਲ ਲੈ ਆਈਦਾ ਵਾ ਜਦੋਂ ਵਿਕੇ।
ਮੈਂ ਤੁਹਾਡਾ ਡੇਅਰੀ ਦਾ ਕੰਮ ਵੀ ਨਾਲ ਦੀ ਨਾਲ ਤੁਰਿਆ ਹੁੰਦਾ। ਬਿਲਕੁਲ ਜੀ, ਬਿਲਕੁਲ। ਤੇ ਇਹਦਾ ਫਿਰ ਵੀਰ ਕੀ ਲੈਣ ਦੇਣ ਕਰਦੇ ਆ?
ਇਹ 57,000, 57,500 ਛੋਟ ਕਰ ਦਾਂਗੇ।
57। ਅੱਛਾ ਜੀ, 56.5 ਦੀ।
ਹਾਂਜੀ, 56.5 ਦੇ ਦਾਂਗੇ।
ਲਓ ਜੀ, 56.5 ਦੀ ਜਿਹੜੀ ਦੋਸਤੋ ਇਹ ਹੋ ਜੂਗੀ, ਠੀਕ ਹੈ ਜੀ, ਬਿਨ ਬੱਚੇ ਤੋਂ, ਠੀਕ ਆ।
ਉਹ ਖਾ ਦੇ ਮਾੜੀ ਜੀ, ਅੱਗੇ ਕਰਕੇ ਖਾ ਦੇ, ਅੱਗੇ ਕਰਕੇ ਖਾ ਦੇ।
ਸੋ ਇੱਕ ਆ, ਠੀਕ ਹੈ ਜੀ।
ਸੋ ਇੱਕ ਬੂਛੀ, ਠੀਕ ਹੈ ਜੀ।
ਚੱਟਦੀ ਵਿਖਾ ਦੇ।
ਹਾਂ, ਸੋ ਬੂਛੀ ਬਣਾਈ ਆ ਵੀਰ ਉਹਨਾਂ ਨੇ ਬਿਲਕੁਲ। ਇੱਕ ਟਾਈਮ ਪਹਾੜੇ ਤੇ ਆ, ਸ਼ਾਮ ਨੂੰ ਬਿਲਕੁਲ ਠੀਕ ਆ। ਇੱਕ ਟਾਈਮ ਜਿਹੜਾ ਦੋਸਤੋ ਚਾਟ ਤੇ ਆ, ਪਹਾੜੇ ਤੇ ਆ। ਸੋ ਈਜ਼ੀਲੀ ਕੋਈ ਵੀਰ ਆਪਦੀ ਆਣ ਕੇ ਇਸੇ ਤਰੀਕੇ ਨਾਲ ਚਵਾਈ ਕਰ ਸਕਦਾ। ਸੋ ਥਣ ਥੁਣ ਦੀ ਵੰਡ ਚੰਗੀ ਆ। ਬਾਕੀ 8 ਲੀਟਰ ਤੋਂ ਬਾਹਰ ਦੁੱਧ ਦਾ ਕੋਈ ਵੀਰ 8 ਮੰਨ ਕੇ ਸੌਦਾ ਕਰ ਲੇ, ਠੀਕ ਆ।
8 ਹੀ 8 ਹੀ 8 ਹੀ ਦੇਵਾਂਗੇ।
8 ਹੀ ਲੀਟਰ ਮੰਨ ਕੇ ਸੌਦਾ ਕਰ ਲੇ, 56 56.5 ਹਜ਼ਾਰ ਦੀ ਜਿਹੜੀ
ਵੱਧ ਨਿਕਲੇ ਜਾ ਕੇ ਅਗਲੇ ਭੈਣ ਭਰਾ ਦੇ ਤੇ ਖੁਸ਼ ਹੁੰਦਾ ਵੀ ਇੰਨੇ ਪੈਸੇ ਲਾਉਣੇ ਆ, ਗਾਂ ਗਾਹਕ ਬਣਦਾ।
ਬਿਲਕੁਲ। ਤੇ ਇਸ ਤੋਂ ਬਾਅਦ ਵੀਰ ਅਵਤਾਰ ਆਪਣੇ ਕੋਲ ਅਗਲੇ ਪਸ਼ੂ ਆ ਜਾਓ।
ਉਹ ਵੱਡੀ ਮੱਝ ਵਿਖਾਓ ਇੱਕ, ਇਹ ਸਾਡਾ ਸੇਲ ਕਰਨ ਦਾ ਇਰਾਦਾ ਹੈ, ਘਰੇ ਅਸੀਂ ਸਵਾਈ ਆ, ਤੋਕੜ ਦੀ ਮੱਝ।
ਅੱਛਾ ਜੀ, ਇਹ ਜਿਹੜੀ ਹੈ ਨਾ ਜੀ,
ਹਾਂਜੀ, ਇਹਦਾ ਬੱਚਾ ਆ ਜੇ, ਇਹਨੂੰ 4 ਮਹੀਨੇ ਹੋ ਗਏ ਸੂਈ ਨੂੰ। ਤੇ ਇਹਨੂੰ ਕਿੰਨੇ ਦਿਨ ਟੀਕਾ ਭਰਾਏ ਨੂੰ ਕਿੰਨੇ ਦਿਨ ਹੋ ਗਿਆ?
ਅੱਛਾ, ਇਹ ਤਾਂ ਮਾਲੀਆਂ ਦਾ ਭੁਲੇਖਾ ਪਾਉਂਦੀ, ਇਹ ਉਧਰੋਂ ਆਈ ਹੈ ਬਾਹਰੋਂ?
ਇਹ ਉਧਰੋਂ ਆਈ, ਸਰਸਿਓਂ ਆਈ ਜੀ, ਅਸੀਂ ਤੋਕੜ ਖਰੀਦੀ ਸੀ ਤੇ ਹੁਣ 4 ਮਹੀਨੇ ਹੋ ਗਏ ਦੁੱਧ ਪੀਂਦਿਆਂ ਨੂੰ, ਤੇ ਹੁਣ ਅਸੀਂ ਲਿਆਉਣੀਆਂ ਵਾ, ਤੁਹਾਨੂੰ ਦੱਸੀਏ ਕਿ ਵੀ ਹੋਰ ਮੱਝਾਂ ਲਿਆਉਣੀਆਂ ਵਾ, ਤੇ ਇਹ ਵੇ ਸੇਲ ਕਰ ਦੇਣੀ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਵੀਰ ਅਵਤਾਰ, ਇਹ ਚੈਨਲ ਤੇ ਦੇਖੀ ਸੀ ਕਿਤੇ? ਇਹ ਚੈਨਲ ਤੋਂ ਦੇਖੀ ਸੀ?
ਨਹੀਂ, ਚੈਨਲ ਤੋਂ ਨਹੀਂ ਦੇਖੀ, ਇਹ ਸਿੱਧੀ ਖਰੀਦ ਕਰਕੇ ਲਿਆਇਆ ਇੱਥੇ ਵਰਪਾਲ, ਆਪ ਗਏ ਹਾਂ ਵਰਪਾਲ।
ਆਪ ਗਏ ਸੀ ਉੱਥੇ? ਅੱਛਾ, ਕੀ ਰਿਕਾਰਡ ਹੈ ਇਸ ਮੱਝ ਦਾ ਵੀਰ?
ਰਿਕਾਰਡ ਇਹਦਾ ਜੇ ਇਸ ਟਾਈਮ ਉਦਾਂ ਤੇ ਉਹਨਾਂ 24 ਕਿਲੋ ਆਖਿਆ ਪਿਛਲੇ ਸੂਏ, ਐਰ ਕੇ ਸਾਡੇ ਕੋਲ ਢਿੱਲੀ ਹੋ ਗਈ ਯਾਰ ਕਿ ਮੈਂ ਪੂਰੀ ਸੇਵਾ ਨਹੀਂ ਹੋਈ, ਤੇ ਦੁੱਧ ਨੇ 12 ਲੀਟਰ ਰੱਖਿਆ ਹੋਇਆ।
ਹਾਂਜੀ ਹਾਂਜੀ,
ਤੁਹਾਨੂੰ ਆਖੀ ਵੀ ਹੁਣ ਇਹਦੇ ਥੱਲੇ ਜ਼ਿਆਦਾ ਦੁੱਧ ਆ, ਤੇ ਇਸ ਟਾਈਮ 11 12 ਦੇ ਵਿੱਚ ਵਿੱਚ ਦੁੱਧ ਦੇ ਥੱਲੇ ਹੈਗਾ।
ਠੀਕ। ਹਾਂ, 11 12 ਮੈਨੂੰ ਹਾਈਟ ਕੱਦ ਦੀ ਬਹੁਤ ਐਕਸਟਰਾ ਆਰਡੀਨਰੀ ਆ।
ਖਲੀ ਲਾਈਨ ਚੋਂ ਆ ਉਦਾਂ ਤੇ, ਖਲੀ ਲਾਈਨ ਚੋਂ ਉਦਾਂ ਤੇ ਹੈ, ਤੇ ਹਾਈਟ ਲੈਂਥ ਪੂਰੀ ਆ।
ਠੀਕ, ਖਲੀ ਚ। ਹਾਂ, ਸੋ ਹਾਈਟ ਕੱਦ ਜਿਹੜਾ ਦੋਸਤੋ ਐਕਸਟਰਾ ਆਰਡੀਨਰੀ ਹਾਈਟ ਕੱਦ ਆ, ਫੁੱਲ ਵੱਡੇ ਕੱਦ ਕੱਦਦੀ। ਆਪਾਂ ਜਿੱਦਾਂ HF farm ਵਾਲੀਆਂ ਵਹਿੜਾਂ ਦੇਖਦੇ ਆ, ਓਡੀ ਹਾਈਟ ਆ।
ਕਈ ਵਾਰ ਇੱਕ ਸੂਏ ਦੁੱਧ ਵੱਧ ਕੱਢਦਾ, ਇੱਕ ਸੂਏ ਘੱਟ ਕੱਢਦਾ, ਇਹਦੇ ਨਾਲ ਇਹੋ ਚੱਕਰ ਬਣਿਆ ਸਾਡੇ ਨਾਲ, ਤੇ ਸਾਨੂੰ ਇੱਥੇ ਡੇਅਰੀ ਤੇ ਵਾਰਾ ਨਹੀਂ ਖਾਂਦੀਆਂ।
ਹਾਂਜੀ
ਮੈਂ ਤੁਹਾਨੂੰ ਸਿੱਧੀ ਗੱਲ ਦੱਸੀ, ਜਿੰਨੇ ਸਾਹਮਣੇ ਹੀ ਆ ਸਾਂਭ ਸਕਦਾ ਵਾ।
ਹਾਂਜੀ
ਇਹ 1.5 ਲੱਖ ਰੁਪਈਆ ਸਾਨੂੰ ਗੱਭਣ ਦਾ ਤਾਂ ਲੱਗਾ ਹੈ, 1.5 ਲੱਖ ਮਿਲਦਾ ਹੈ, ਤੇ ਨਾਲ ਦਾ ਆਪਾਂ ਵੇਖਣਾ ਵਾ ਵੀ ਦੁੱਧ ਕਿੰਨੇ ਜਾਂਦੀ ਹੈ, ਤੇ ਪਰ ਇਹ ਦੁੱਧ ਉੱਥੋਂ ਤੱਕ ਨਹੀਂ ਗਈ ਜਿੱਥੋਂ ਤੱਕ ਉਹਨਾਂ ਆਖਿਆ ਸਾਨੂੰ।
ਜੀ। ਆਸ ਜਿੰਨੀ ਉਹਨਾਂ ਨੇ ਦੱਸੀ।
24 ਲੀਟਰ ਉਹਨਾਂ ਆਖਿਆ ਸੀ ਪਿਛਲੇ ਸੂਏ ਵੀ 24 ਲੀਟਰ ਦੁੱਧ ਨੇ ਕੱਢਿਆ, ਇਹ 12 ਲੀਟਰ ਤੇ ਰਹਿ ਗਈ।
ਹਾਂ ਹਾਂ, ਫਿਲਹਾਲ ਨੂੰ ਅੱਧ 'ਚ ਹੀ ਰਹਿ ਗਈ 12 ਲੀਟਰ ਤੇ। ਠੀਕ ਆ। ਇਹ ਤੋਂ ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਆ?
ਇਹ 4 ਮਹੀਨੇ ਹੋ ਗਏ ਹੋਣਗੇ, 3-4 ਮਹੀਨੇ।
4 ਮਹੀਨੇ ਦਾ ਸਮਾਂ।
ਆ ਬੱਚਾ ਬੈਠਾ ਕੱਟਾ ਕੱਟਾ, ਉੱਠ ਉੱਠ,
ਲਓ ਜੀ, ਇਹ ਕੱਟਾ ਮਗਰ। ਲਓ ਜੀ, 4 ਮਹੀਨੇ ਦਾ ਸਮਾਂ ਹੋ ਗਿਆ। ਮੱਝ ਦੋਸਤੋ ਐਕਸਟਰਾ ਆਰਡੀਨਰੀ ਆ, ਹਾਈਟ ਕੱਦ ਦੀ ਫੁੱਲ ਵੱਡੀ ਆ।
ਟੀਕਾ ਭਰਿਆ ਹੋਇਆ ਵਾ।
ਠੀਕ ਆ। ਤੇ ਅੱਗੇ ਟੀਕੇ ਭਰੇ ਨੂੰ ਕਿੰਨਾ ਕੁ ਸਮਾਂ ਹੋ ਗਿਆ?
ਕਿੰਨੇ ਦਿਨ ਹੋ ਗਏ ਟੀਕਾ?
25 ਕੁ ਦਿਨ ਦਾ ਸਮਾਂ ਹੋ ਗਿਆ। ਲਓ ਜੀ,
ਚਵਾਈ ਚਵੂਈ ਭੂਰ ਛੱਟਾ ਕੋਈ ਨਹੀਂ, ਚਵਾਈ ਇੱਕ ਨੰਬਰ ਆ।
ਸੋ ਚਵਾਈ ਇੱਕ ਨੰਬਰ ਆ ਦੋਸਤੋ, ਠੀਕ ਆ। ਸੋ ਬਾਕੀ ਜਿਹੜਾ ਵੀਰ ਆਣ ਕੇ ਦੇਖੂਗਾ ਦੋਸਤੋ, ਨਾਰਮਲੀ ਤੁਸੀਂ ਜੱਜਮੈਂਟ ਕਰੋਗੇ, ਫੁੱਲ ਵੱਡੀ ਹਾਈਟ ਦੀ, ਆਊਟ ਆਫ ਸਟੇਟ ਦੀ ਆ, ਜਿੱਦਾਂ ਹਰਿਆਣੇ ਦੇ ਵਿੱਚ ਮੱਝਾਂ ਆਪਾਂ ਮੋਹਰਾ ਦੀ ਬਰੀਡ ਦੇ ਵਿੱਚ ਦੇਖਦੇ ਹਾਂ, ਠੀਕ ਆ, ਫੁੱਲ ਹਾਈਟ ਲੈਂਥ।
ਮੋਹਰਾ ਦੀ ਉਹ ਤੁਹਾਨੂੰ ਦਿਖਾਉਂਦੇ ਆ।
ਤੇ ਮੁੱਲ ਇਹਦਾ ਵੀਰ ਕੀ ਕਰਾਂਗੇ ਆਪਾਂ ਅੱਜ?
ਇਹਦਾ 85,000, 85,000 ਸਾਨੂੰ ਉਸ ਹਿਸਾਬ ਨਾਲ ਅਸੀਂ 65,000 ਘੱਟ ਵਟਣਾ ਆ।
85 ਆ।
ਚਲੋ ਕੋਈ ਨਹੀਂ, ਮੌਕਾ ਜੇ ਟਾਈਮ ਟਾਈਮ ਦੀ ਗੱਲ ਹੁੰਦੀ ਆ, ਟਾਈਮ ਵੇਖਣਾ ਪੈਂਦਾ। ਜਿੱਦਾਂ ਹੁਣ ਅਸੀਂ ਦੁੱਧ ਪੀਤਾ 4 ਮਹੀਨੇ, ਇਹ ਕਰਕੇ ਅਸੀਂ ਇੰਨੇ ਦੀ ਹੁਣ ਸੇਲ ਕਰਨ ਡਏ ਇਹਨੂੰ।
ਜੀ, ਠੀਕ ਹੈ ਜੀ। ਤੇ ਹੁਣ
ਅਸੀਂ ਵਪਾਰ ਲਾਈਨ 'ਚ ਹੀ ਰੱਖਣੇ ਪੈਸੇ, ਕਿਉਂਕਿ ਇਸ ਕਰਕੇ ਲੋੜ ਹੁੰਦੀ ਕਈ ਵਾਰੀ, ਸੌ ਗੱਲਾਂ ਹੁੰਦੀਆਂ ਤੁਹਾਨੂੰ ਪਤਾ।
ਵੀ ਆਪਾਂ ਤਾਂ 12 ਚ ਪਾ ਦਾਂਗੇ ਹੁਣ, 11 ਕੁ ਕਿਲੋ।
12 ਨਹੀਂ 11 ਮਿਣ ਕੇ ਦੇਵਾਂਗੇ। ਹਾਂ, 12 ਵੀ ਕਰ ਦਿੰਦੀ ਕਿਸੇ ਵੇਲੇ ਖੁਸ਼ੀ ਤੇ ਆਈ, ਉੱਦਾਂ 11 ਹੀ ਮਿਣ ਕੇ ਦੇਵਾਂਗੇ।
ਹਾਂ, 11 ਕਿਲੋ,
ਬਾਕੀ ਵੰਡ ਪਾ ਲਈਏ ਤਾਂ ਫਿਰ ਵੱਧ ਵੀ ਸਕਦੀ ਹੈ, ਤੇ ਬਾਕੀ ਜ਼ਿਆਦਾ ਵੰਡ ਪਾਉਣਾ ਤੁਹਾਨੂੰ ਪਤਾ ਜ਼ਿਆਦਾ ਦੁੱਧ ਉਹ ਤੇ ਫਿਰ ਮੁੱਲ ਦਾ ਮੁੱਲ ਹੀ ਪੈਂਦਾ।
ਠੀਕ ਆ। ਮੰਨ ਲਓ ਵੀ ਜਦੋਂ ਵੀਰ ਜੀ ਬਿਲਕੁਲ ਸੱਜਰ ਸੂਈ ਸੀ, ਦੁੱਧ ਇੰਨਾ ਕੁ ਰੱਖਿਆ, 11 12 ਤੇ ਰਹੀ।
ਇੱਥੇ ਰਹੀ, ਇੱਥੇ ਇੰਨਾ ਹੀ ਹੋਣਾ, ਇੰਨਾ ਹੀ ਉਦੋਂ ਹੀ।
ਠੀਕ ਆ ਜੀ।
13 ਗਿਆ ਗਈ 13 ਦੇ ਨਹੀਂ ਗਈ 13 ਦੇ ਉੱਤੇ, 12 ਰੱਖਿਆ ਨੇ।
12 ਕੁ ਤੱਕ ਰਹੀ ਹੈ। ਠੀਕ ਆ, ਹੁਣ ਫਿਲਹਾਲ ਦੋਸਤੋ 11 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ ਤੇ 85,000 ਲੈਣ ਦੇਣਾ, ਵਿੱਚੋਂ ਥੋੜਾ ਬਹੁਤਾ ਕੋਈ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ।
ਆਹ ਹਰਿਆਈ ਆ ਹਰਿਆਣੇ ਆਪਣੇ ਕੋਲ
ਅੱਛਾ, ਇਹ ਝੋਟੀ ਆਈ ਆ।
ਆ, ਇਹ ਹਰਿਆਣੇ।
ਇਹ ਝੋਟੀ ਦਾ ਕੀ ਰਿਕਾਰਡ ਆ ਵੀਰ?
ਇਹਦਾ ਰਿਕਾਰਡ 18 ਲੀਟਰ ਦਾ ਵਾ ਇਸ ਟਾਈਮ ਵੀ, 17 16 17 ਇਹਦਾ ਰਿਕਾਰਡ ਵਧੀਆ।
16 17 ਤੇ ਚੱਲਦੀ ਪਈ ਹੈ ਇਸ ਟਾਈਮ।
ਹਾਂ, ਹਰਿਆਣੇ ਆਈ ਝੋਟੀ ਇਹ।
ਇਹ ਸੂਬੇ ਕਿੰਨਵੇਂ ਸੂਈ ਹੋਊਗੀ?
ਇਹ ਹੈ ਕਿ ਚੌਥੇ ਸੂਈ ਸੂਈ, ਗਾਂ ਪੰਜਵੇਂ ਸੂਗੀ।
ਇਹ ਰੱਖੀ ਹੈ ਸੇਲ ਦੇ ਲਈ ਅਵੇਲੇਬਲ ਆ ਜਾਂ ਨਹੀਂ?
ਇਹ ਸੇਲ ਦੇ, ਇਹ ਘਰੇ ਆ, ਇਹ ਘਰੇ ਰੱਖੀ, ਉਦਾਂ ਵਿਖਾ ਦਿੰਨੇ ਆਪਾਂ।
ਇਹ ਘਰੇ ਰੱਖੀ ਹੈ। ਠੀਕ ਹੈ ਜੀ, 17 ਲੀਟਰ ਹੁਣ ਹਾਜ਼ਰ ਆ।
ਹਾਜ਼ਰ ਹੋ ਸੂਈ ਨੂੰ 5 ਮਹੀਨੇ ਹੋ ਗਏ ਨੇ, 4-5।
ਕਿੰਨੇ ਕੁ ਟਾਈਮ ਦੀ ਸੂਈ ਹੈ? ਠੀਕ, 4-5। ਕੋਈ ਬੱਚੇ ਨੂੰ ਮਗਰ ਕੱਟੀ ਨੂੰ ਜਨਮ ਦਿੱਤਾ ਕਿ ਕੋਈ?
ਨਹੀਂ, ਕੱਟੀਆਂ ਹੀ ਕੱਟੇ ਦਿੱਤੇ ਇਹਨੇ ਦੋ ਸੂਏ ਤੇ ਫਿਰ ਵੇਚਤੇ, ਮਰ ਗਏ ਕੱਟੇ, ਦੁੱਧ ਨਹੀਂ ਛੱਡਿਆ।
ਠੀਕ ਹੈ ਜੀ, ਠੀਕ ਆ। ਸੋ ਦੋਸਤੋ ਇਹ ਜਿਹੜੀ ਮੱਝ ਆ ਬਿਲਕੁਲ ਇੱਕ ਸ਼ੋਅ ਪਰਪਸ ਵਾਸਤੇ ਆਪਾਂ ਦਿਖਾਤੀ ਆ ਤੁਹਾਨੂੰ। ਸੋ ਇਹ ਵਿਕਾਊ ਨਹੀਂ ਹੈਗੀ, ਘਰੇ ਰੱਖੀ ਹੈਗੀ ਆ, ਠੀਕ ਆ। ਤੇ ਮੇਰਾ ਵੀਰ ਇਸ ਲਈ ਤੁਸੀਂ ਬੇਸ਼ੱਕ ਨਾ ਫੋਨ ਕਰਿਓ, ਬਾਕੀ ਜਿਹੜੇ ਪਸ਼ੂ ਤੁਹਾਨੂੰ ਪਹਿਲਾਂ ਆਪਾਂ ਦਿਖਾ ਚੁੱਕੇ ਆ ਉਹਨਾਂ ਲਈ ਤੁਸੀਂ ਕਾਲ ਕਰ ਸਕਦੇ ਜੇ।
ਚੱਲ ਬੱਚੇ ਲਾ ਉਹ ਲੰਡੀ ਤੇ ਛੱਡ।
ਪਸ਼ੂ ਤੁਹਾਨੂੰ ਘੱਟੋ ਘੱਟ ਵੀ ਦੋਸਤੋ 8 ਮੱਝਾਂ ਝੋਟੀਆਂ ਆਪਾਂ ਦਿਖਾਤੀਆਂ ਨੇ, ਠੀਕ ਆ। ਨਗ ਜਿਹੜੇ ਆ ਸਾਰੇ ਸੂਏ ਸਵਾਏ ਆ। ਇੱਕ ਪਹਿਲੇ ਨੰਬਰ ਤੇ ਮੱਝ ਦਿਖਾਈ ਆ, ਢੁੱਕੀ ਆ, ਦਿਨ ਲੈਂਦੀ ਆ ਹਜੇ ਕੋਈ 5-4 ਦਿਨ ਕੱਢ ਵੀ ਸਕਦੀ ਆ, ਰਾਜੀ ਆ, ਵਜਨ ਲੋਡ ਵਾਲੀ ਆ। ਸੋ ਉਸ ਅਕੋਰਡਿੰਗ ਤੁਸੀਂ ਗੱਲਬਾਤ ਕਰ ਲਿਓ। ਨੰਬਰ ਜਿਹੜੇ ਆ ਸਕਰੀਨ ਤੇ ਆਪਾਂ ਚੱਲਦੇ ਕਰ ਦਿਆਂਗੇ ਵੀਰ ਅਵਤਾਰ ਸਿੰਘ ਹੁਣਾਂ ਦੇ। ਤੇ ਵੀਰ ਅਵਤਾਰ, ਇੱਕ ਨੰਬਰ ਆਪਣੇ ਭੈਣ ਭਰਾਵਾਂ ਨਾਲ ਜ਼ਰੂਰ ਸਾਂਝੇ ਕਰ ਦਈਏ।
9646
ਹਾਂਜੀ,
871616 9646871616।
ਠੀਕ ਹੈ ਜੀ। ਦੋਸਤੋ ਇਹ ਸਨ ਮੇਰੇ ਨਾਲ ਵੀਰ ਅਵਤਾਰ ਸਿੰਘ, ਪਸ਼ੂ ਵਪਾਰ ਦਾ ਕੰਮ ਆ, ਸੇਲ ਪਰਚੇਜ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਖਾਸ ਵਿਜ਼ਿਟ ਤੁਸੀਂ ਸ਼ਹਿਰ ਸ਼੍ਰੀ ਤਰਨਤਾਰਨ ਸਾਹਿਬ ਕਰਨੀ ਹੈਗੀ ਆ, ਬਿਲਕੁਲ ਗੋਇੰਦਵਾਲ ਬਾਈਪਾਸ, ਠੀਕ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਬਾਲਟੀ ਲੈ ਭੱਜ ਕੇ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।